ਬਿਲਕੁਲ ਖੁੱਡੀਆਂ ਸਾਹਿਬ, ਕਿਸਾਨਾਂ ਦੀ ਨਾਰਾਜ਼ਗੀ ਤਾਂ ਇਹ ਵੀ ਹੈ ਕਿ ਬੱਕਰੀਆਂ ਮੁਰਗੀਆਂ ਦਾ ਮੁਆਵਜ਼ਾ ਦੇਣ ਦੀ ਗੱਲ ਕਰਨ ਵਾਲੇ bhagwant mann ਸਾਹਿਬ, ਉਹਨਾਂ ਨੇ ਫਸਲਾਂ ਦਾ ਮੁਆਵਜ਼ਾ ਨਹੀਂ ਦਿੱਤਾ।
ਤੇ ਉਹਦਾ ਮੁਰਗੀ ਬੱਕਰੀ ਕਹਿ ਦਿੱਤਾ ਜਾਂਦਾ। ਕਈ ਥਾਵਾਂ ਤੇ ਗੱਲ ਮੈਂ ਕਹਿੰਦਾ ਵੀ ਥੋੜ੍ਹੀ ਮੋਟੀ ਰਹਿ ਵੀ ਜਾਂਦੀ ਹੈ। ਮੈਨੂੰ ਇਸ ਗੱਲ ਦਾ ਕੋਈ ਨਹੀਂ, ਜੋ ਵੀ ਸਵਾਲ ਪੁੱਛਦਾ ਕਰਨ। ਤੁਸੀਂ ਅੱਜ ਕਰਦੇ ਹੋ ਕੋਈ ਤਿੱਖਾ ਸਵਾਲ ਕਰੋ, ਕੁਛ ਕਰੇ, ਮੈਨੂੰ ਨਹੀਂ ਕੋਈ ਗੱਲ। ਉਹ ਕਈ ਵਾਰੀ ਥੋੜ੍ਹੇ ਥੋੜ੍ਹੇ ਕਲਿੱਪ ਜਿਹੜੇ ਉਹਨਾਂ ਵੱਲੋਂ ਸਗੋਂ ਨਾ ਵੇਖੋ, ਮੀਡੀਆ ਦਾ ਕੰਮ ਲੋਕਾਂ 'ਚ ਸੱਚ ਦੱਸਣਾ ਵਧੀਆ ਗੱਲ ਆ, ਪਰ ਕਿਸੇ ਗੱਲ ਨੂੰ ਤਲਖੀ ਵਿੱਚ ਲਿਆਉਣਾ ਕੋਈ ਮੈਨੂੰ ਨਹੀਂ ਚੰਗਾ ਲੱਗਦਾ। ਵੀ ਨਿੱਕੇ ਨਿੱਕੇ ਬੱਚੇ ਆ ਵੀਹ ਵੀਹ ਬਾਈ ਬਾਈ ਸਾਲ ਦੇ, ਉਹ ਇਮੋਸ਼ਨਲ ਵੀ ਹੋ ਜਾਂਦੇ ਆ, ਬੋਲ ਜਾਂਦੇ ਆ। ਪਰ ਮੈਂ ਇਹ ਸਮਝਦਾ ਵੀ ਅਸੀਂ ਸਾਰੇ ਇੱਕ ਭਾਈਚਾਰਾ, ਵੱਡੇ ਛੋਟੇ ਆ, ਰਿਸਪੈਕਟ ਕੀਤੀ ਅਤੇ ਕਰਨੀ ਜਾਣਦੇ ਆ। ਮੈਂ ਕਦੇ ਕਿਸੇ ਨੂੰ ਮਾੜਾ ਬੋਲਿਆ ਨਹੀਂ।
ਪਰ ਵਿਰੋਧੀਆਂ ਦੇ ਹੱਥ ਦੇ ਵਿੱਚ ਇੱਕ ਮੁੱਦਾ ਆ ਗਿਆ ਕਿ ਇਹਨਾਂ ਦੇ ਸੁਪਰੀਮੋ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਬੈਠੇ ਆ, ਉਸ ਦਾ ਕੀ ਜਵਾਬ?
ਜਿਹੜੀ ਦੇਸ਼ ਨੂੰ ਚਲਾਉਂਦੀ ਸਰਕਾਰ ਆ, ਉਹਦੇ ਮਨ ਵਿੱਚ ਹੋ ਜੇ ਵਿਰੋਧੀ ਨੂੰ ਛੱਡਣਾ ਨਹੀਂ। ਸੰਜੇ ਸਿੰਘ ਹੋਰਾਂ ਤੇ ਕੁਝ ਨਿਕਲਿਆ ਨਹੀਂ, ਨਿਕਲਣਾ ਕੇਜਰੀਵਾਲ ਹੋਰਾਂ 'ਚ। ਇਸ ਤਰ੍ਹਾਂ ਕਦੇ ਇੰਦਰਾ ਗਾਂਧੀ ਨੇ ਸਾਰੇ ਦੇਸ਼ ਨੂੰ ਆਪਣੇ ਥੱਲੇ ਰੱਖਣ ਦੀ ਕੋਸ਼ਿਸ਼ ਕੀਤੀ ਸੀ ਐਮਰਜੈਂਸੀ ਲਾ ਕੇ, ਪਰ ਉਹ ਕਾਮਯਾਬ ਨਹੀਂ ਹੋ ਸਕੀ। ਕਾਮਯਾਬ ਮੋਦੀ ਸਾਹਿਬ ਵੀ ਨਹੀਂ ਹੋਏ।
ਬਿਲਕੁਲ, ਜਿਵੇਂ ਤੁਸੀਂ ਇੰਦਰਾ ਗਾਂਧੀ ਹੋਰਾਂ ਦੀ ਗੱਲ ਕੀਤੀ, ਹੁਣ ਤਾਂ ਕਿਉਂਕਿ ਲੋਕੀ ਇਹ ਵੀ ਕਹਿ ਰਹੇ ਆ ਕਿ Punjab ਦੇ ਵਿੱਚ aam aadmi party ਤੇ ਕਾਂਗਰਸ ਇੱਕ ਦੂਜੇ ਨਾਲ ਲੜ ਰਹੇ ਆ, ਪਰ Punjab ਤੋਂ ਬਾਹਰ ਜਾ ਕੇ ਦੋਨੋਂ ਪਾਰਟੀਆਂ ਇੱਕ ਹੈ, ਜੱਫੀਆਂ ਪਾਉਂਦੀਆਂ।
ਤੇ ਮੇਰਾ ਫਰਜ਼ ਵੀ ਬਣਦਾ ਮੈਂ ਆਪਣੇ ਮੂੰਹ 'ਚੋਂ ਇਹੋ ਜਿਹਾ ਸ਼ਬਦ ਕਦੇ ਵੀ ਕਿਸੇ ਪ੍ਰਤੀ ਨਾ ਕਿਹਾ ਤੇ ਨਾ ਕਹਿਣਾ ਚਾਹੁੰਦਾ। ਜ਼ਰੂਰ ਹੈ ਕਿ ਹਰਸਿਮਰਤ ਹੁਣ ਉਹ ਗੱਲਾਂ ਨਹੀਂ ਕਰ ਸਕਦੇ, ਕਿਉਂਕਿ ਬੀਜੇਪੀ ਵੀ ਪਾਸੇ ਹੋ ਗਈ। ਜਿਹੜੀਆਂ ਵੱਡੇ ਦਾਅਵੇ ਕਰਦੇ ਉਹ ਦਾਅਵੇ ਨਹੀਂ ਰਹਿਣੇ। ਬੀਬੀ ਦੀ ਕੋਈ ਹਾਲਤ ਮੈਨੂੰ ਨਹੀਂ ਲੱਗਦਾ ਕੋਈ ਬਾਹਲੀ ਵਧੀਆ ਹੋਣੀ, ਪਰ ਚਲੋ ਲੋਕਾਂ ਦੇ ਹੱਥ ਹੁੰਦਾ, ਲੋਕ ਜੋ ਵੀ ਫੈਸਲਾ ਕਰਦੇ। ਕੋਈ ਮੈਂ ਕੋਈ ਕੋਟਾ ਪਰਮਿਟ ਨਹੀਂ ਲੈਣਾ, ਮੈਂ ਕੋਈ ਵੱਡਾ ਲਾਇਸੈਂਸ ਨਹੀਂ ਲੈਣਾ, ਨਾ ਹੀ ਮੈਨੂੰ ਕੋਈ ਲਾਲਚ ਹੈ, ਨਾ ਹੀ ਕੋਈ ਮੈਂ ਵੱਡੇ ਹੋਟਲ ਕਾਰੋਬਾਰ ਕਰਨੇ, ਮੈਂ ਲੋਕਾਂ ਲਈ ਲੜਨਾ।
ਤੁਸੀਂ ਥਰਮਲ ਦੀ ਗੱਲ ਕਰਦੇ ਹੋ, ਵਿਰੋਧੀ ਕਹਿ ਦਿੰਦੇ ਆ ਕਿ ਵੀ ਚਿੱਟੇ ਹਾਥੀ ਲੈ ਲੈ ਕੇ ਰੱਖਣ ਦਾ ਕੀ ਫਾਇਦਾ?
ਉਹ ਵਿਰੋਧੀ ਉਹਨਾਂ ਨੇ ਜੇ ਇਹੋ ਜਿਹੀਆਂ ਗੱਲਾਂ ਨਾ ਕਰਨ ਤੇ ਉਹਨਾਂ ਨੂੰ ਫਿਰ ਟਾਈਮ ਵੀ ਕਿਵੇਂ ਟਪਾਉਣ।
ਪਰ ਵਿਰੋਧੀ ਤਾਂ ਕਰਜ਼ੇ ਦੀ ਪੰਡ ਦੀ ਵੀ ਗੱਲ ਕਰਦੇ ਆ।
ਕਰਜ਼ਾ ਜੇ ਦਾਦਾ ਛੱਡ ਜੇ ਨਾ ਤੇ ਬਾਪ ਵੇਲੇ ਵੱਧ ਜੇ ਤੇ ਪੋਤਾ ਉਹਦੀਆਂ ਕਿਸ਼ਤਾਂ ਹੀ ਮੋੜ ਸਕਦਾ। ਸ਼੍ਰੋਮਣੀ akali dal 'ਚ ਲੋਕ ਇੱਕ ਆਵਾਜ਼ ਮਾਰਦੇ ਸੀ ਤੇ ਹਜ਼ਾਰਾਂ ਲੋਕ ਜੇਲ੍ਹਾਂ ਲਈ ਤੁਰਨ ਨੂੰ ਤੇ ਪਤਾ ਵੀ ਨਹੀਂ ਹੁੰਦੀ ਮੰਗ ਕਿਹੜੀ ਰੱਖੀ ਹੈ। ਅੱਜ ਇਹਨਾਂ ਤੋਂ Punjab ਯਾਤਰਾ ਵੀ ਨਹੀਂ ਸਵਾਰ ਕੇ ਕੱਢੀ ਜਾ ਰਹੀ। ਮੋਦੀ ਨੇ ਇੱਕ ਕਾਨੂੰਨ ਲਿਆਂਦੇ ਸੀ ਜਿਹੜੇ ਕਿਸਾਨੀ ਨੂੰ ਤਬਾਹ ਕਰਨ ਵਾਸਤੇ ਸੋਚਿਆ ਸੀ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ। ਉਹਦੇ ਵਿੱਚ ਬੀਬਾ ਹਰਸਿਮਰਤ ਉਸ ਕਾਨੂੰਨ ਨੂੰ ਪਾਸ ਕਰਨ ਵਾਲੀ ਸੀ, ਉਹਦੇ 'ਚ ਗਵਾਹੀ ਦੇਣ ਵਾਲੀ ਸੀ। ਸਾਡੇ ਵਾਸਤੇ ਫਾਇਦੇਮੰਦ ਆ ਇਹ, ਕਿਸਾਨ ਤਾਂ ਐਵੇਂ ਕਰੀ ਜਾਂਦੇ ਆ।
Punjab ਦੀਆਂ ਹੋਟ ਸੀਟਾਂ ਵਿੱਚੋਂ ਇੱਕ bathinda ਲੋਕ ਸਭਾ ਹਲਕੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੋਂ ਕਿ ਸੱਤਾਧਾਰੀ aam aadmi party ਦੇ ਵੱਲੋਂ ਆਪਣੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਦੂਜੇ ਪਾਸੇ ਬਾਦਲ ਪਰਿਵਾਰ ਦੇ ਗੜ੍ਹ ਕਹੇ ਜਾਣ ਵਾਲੇ ਇਸ bathinda ਹਲਕੇ ਦੇ ਵਿੱਚ ਸ਼੍ਰੋਮਣੀ akali dal ਦੇ ਵੱਲੋਂ ਮੌਜੂਦਾ ਸੰਸਦ ਮੈਂਬਰ harsimrat kaur badal ਨੂੰ ਮੁੜ ਤੋਂ ਇਸ ਚੋਣ ਪਿੜ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਅਸੀਂ ਪਹੁੰਚੇ ਹੋਏ ਹਾਂ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੇ ਕੋਲ, ਜਾਣਦੇ ਹਾਂ ਉਹਨਾਂ ਦੀ ਜ਼ੁਬਾਨੀ ਹਾਲੇ ਹਲਕਾ ਕੀ ਹੈ। ਸਤਿ ਸ਼੍ਰੀ ਅਕਾਲ ਖੁੱਡੀਆਂ ਸਾਹਿਬ।
ਸਤਿ ਸ਼੍ਰੀ ਅਕਾਲ ਪਰਮਜੀਤ, ਬਹੁਤ ਮਿਹਰਬਾਨੀ ਏ ਬੀ ਪੀ ਨਿਊਜ਼ ਦਾ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾ ਸਵਾਲ, ਵਿਧਾਨ ਸਭਾ ਚੋਣਾਂ ਦੇ ਸਮੇਂ ਤੁਸੀਂ ਬਾਦਲ ਪਰਿਵਾਰ ਨੂੰ ਵੱਡੀ ਢਾਹ ਲਗਾਈ ਸੀ। ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਤੁਸੀਂ ਵੱਡੀ ਲੀਡ ਦੇ ਨਾਲ ਹਰਾਇਆ ਸੀ ਤੇ ਹੁਣ ਐਮਪੀ ਚੋਣਾਂ ਨੇ, ਫਿਰ ਤੋਂ ਬਾਦਲ ਪਰਿਵਾਰ ਸਾਹਮਣੇ ਹੈ, ਬੀਬਾ harsimrat kaur badal ਚੋਣ ਮੈਦਾਨ 'ਚ ਹੈ। ਜਿਹੜਾ ਮੁਕਾਬਲਾ ਹੈ ਕਿੰਨਾ ਕੁ ਚੁਣੌਤੀਪੂਰਨ ਲੱਗਦਾ ਹੈ?
ਵੀਹ ਸੌ ਬਾਈ ਦੀ ਜਿਹੜੀ ਅਸੈਂਬਲੀ ਦੀ ਚੋਣ ਹੋਈ ਸੀ, ਉਹਦੇ 'ਚ ਮੈਂ aam aadmi party ਵੱਲੋਂ ਲੰਬੀ ਹਲਕੇ ਤੋਂ ਉਮੀਦਵਾਰ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸ਼੍ਰੋਮਣੀ akali dal ਦੇ ਪ੍ਰਧਾਨ, ਸਰਪ੍ਰਸਤ, ਸਾਰਾ ਕਈ ਵਾਰ ਦੇ ਚੀਫ ਮਿਨਿਸਟਰ, ਗਿਆਰਾਂ ਵਾਰ ਦੇ ਉਹ ਐਮ ਐਲ ਏ ਸਨ, ਉਹ ਚੋਣ ਲੜ ਰਹੇ ਸੀ। ਕਾਂਗਰਸ ਵੱਲੋਂ ਵੀ ਸਰਦਾਰ ਜਗਪਾਲ ਸਿੰਘ ਅਬੁਲ ਖੁਰਾਣਾ ਚੋਣ ਲੜੇ ਸੀ। ਚੋਣ ਲੜਨ ਵੇਲੇ ਕਹਿ ਦਈਏ ਤਾਂ ਚੁਣੌਤੀ ਤਾਂ ਹੋਇਆ ਕਰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਇਹ ਆਪ ਦਾ ਇਕੱਲੇ ਦਾ ਕੰਮ ਨਹੀਂ ਹੁੰਦਾ, ਸਾਰੇ ਲੋਕਾਂ ਦਾ, ਜਿੱਥੇ ਜਿਸ ਤਰ੍ਹਾਂ ਜਨਤਾ ਨੂੰ ਚੰਗਾ ਲੱਗੇ। ਲੰਬੀ ਹਲਕੇ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਅਤੇ ਬਹੁਤ ਸਤਿਕਾਰ ਦਿੱਤਾ, ਅਤੇ ਮੈਂ ਕਹਾਂ ਵੀ ਉਹ ਲੜਾਈ ਲੰਬੀ ਹਲਕੇ ਦੇ ਲੋਕਾਂ ਨੇ ਜਾਂ ਮੇਰੇ ਹਮਦਰਦ ਸੱਜਣਾ ਨੇ, ਮੇਰੇ ਪਿਆਰਿਆਂ ਨੇ, ਮੇਰੇ 'ਤੇ ਦਿਨ ਰਾਤ ਮਿਹਰ ਕਰਨ ਵਾਲੇ ਪਰਮਾਤਮਾ ਨੇ, ਉਹਨਾਂ ਕਰਕੇ ਉਹ ਚੋਣ ਲੜੀ ਗਈ। ਤੋ ਮੇਰਾ ਉਹਦੇ ਵਿੱਚ ਮੈਂ ਕੁਛ ਨਹੀਂ ਕਹਿੰਦਾ, ਉਹ ਸਭ ਸੰਗਤ ਦਾ ਹੀ ਸੀ ਜਿਸ ਦੇ ਸਦਕਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਹਾਰ ਦੇਖਣੀ ਪਈ ਅਤੇ ਗੁਰਮੀਤ ਸਿੰਘ ਖੁੱਡੀਆਂ ਉਸ ਚਰਚਿਤ ਹਲਕੇ 'ਚੋਂ ਲੋਕਾਂ ਨੇ ਆਪਣਾ ਨੁਮਾਇੰਦਾ ਐਮ ਐਲ ਏ ਬਣਾ ਲਿਆ ਔਰ ਵੋਟਾਂ ਦਾ ਵੀ ਕਾਫੀ ਫਰਕ ਰੱਖਿਆ, ਕੋਈ ਸਾਢੇ ਗਿਆਰਾਂ ਹਜ਼ਾਰ ਵੋਟਾਂ ਦਾ ਬਹੁਤ ਵੱਡੀ ਗੱਲ ਹੈ। ਬਾਦਲ ਸਾਹਿਬ ਹਮੇਸ਼ਾ ਵੀਹ ਬਾਈ ਹਜ਼ਾਰ 'ਤੇ ਉੱਥੋਂ ਜਿੱਤਦੇ ਆਏ ਸਨ।
ਖੁੱਡੀਆਂ ਸਾਹਿਬ, ਜਿਵੇਂ ਗੱਲ ਕੀਤੀ ਕਿ ਹੁਣ ਬੀਬਾ harsimrat kaur badal ਜੋ ਚੋਣ ਮੈਦਾਨ 'ਚ akali dal ਨੇ ਉਤਾਰਤਾ, ਲੰਬੇ ਸਮੇਂ ਤੋਂ ਇੱਥੋਂ ਉਹ ਸੰਸਦ ਮੈਂਬਰ ਨੇ, ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਕਿਉਂਕਿ bathinda ਨੂੰ ਇੱਕ ਵਿਕਾਸ ਮਾਡਲ ਦੀ ਤਰ੍ਹਾਂ ਦਿਖਾਉਂਦੇ ਨੇ ਕਿ ਮੇਰੇ ਕੰਮ ਵੇਖਣੇ ਨੇ ਤੇ bathinda ਨੂੰ ਵੇਖੋ, ਤੇ ਕਿੰਨਾ ਕੁ ਤਿੱਖਾ ਮੁਕਾਬਲਾ ਲੱਗਦਾ ਹੈ, ਕਿੰਨਾ ਕੁ ਲੱਗਦਾ ਕਿ ਵੀ ਹਾਂ ਉਹਨਾਂ ਦੀਆਂ ਆਹ ਕਮੀਆਂ ਮੈਂ ਗਿਣਾ ਕੇ ਆਪਣੇ ਆਪ ਨੂੰ ਅੱਗੇ ਰੱਖ ਸਕਦਾ?
ਬੀਬਾ ਹਰਸਿਮਰਤ ਤਿੰਨ ਵਾਰ ਤੋਂ ਇੱਥੋਂ ਪਾਰਲੀਮੈਂਟ ਦੇ ਮੈਂਬਰ ਬਣੇ ਆ। ਲੋਕਾਂ ਦੀ ਚੁਆਇਸ ਹੁੰਦੀ ਹੈ, ਉਹਦੇ 'ਚ ਕੋਈ ਸ਼ੱਕ ਨਹੀਂ। ਅਤੇ ਜਿਹੜੀ ਵਿਕਾਸ ਦੀ ਗੱਲ ਕਰਦੇ ਆ, ਜਿਹੜਾ bathinda ਮਾਲਵੇ ਦਾ ਇੱਕੋ ਇੱਕ ਸ਼ਹਿਰ ਹੈ, ਅਤੇ ਜੇ ਛਾਉਣੀ ਬਣੀ ਸੀ ਤੇ ਬੀਬਾ ਹਰਸਿਮਰਤ ਹੋਰਾਂ ਨੇ ਬਣਾਈ ਸੀ। ਜੇ ਫਰਟੀਲਾਈਜ਼ਰ ਬਣਾਇਆ ਸੀ ਤਾਂ ਬਾਬਾ ਬੀਬਾ ਹਰਸਿਮਰਤ ਨੇ ਬਣਾਈ ਸੀ। ਜੇ ਥਰਮਲ ਪਲਾਂਟ ਲੱਗਿਆ ਸੀ ਇਹਨਾਂ ਦੇ ਇਹਨਾਂ ਦੇ ਹੁੰਦਿਆਂ ਬੰਦ ਹੋਇਆ, ਉਹ ਬੀਬਾ ਹਰਸਿਮਰਤ ਹੋਰਾਂ ਨੇ। ਸਰਕਾਰ ਦੇ ਵਿੱਚ ਜਿਹੜੇ ਲੋਕ ਹੋਣਗੇ ਉਹਨਾਂ ਦਾ ਫਰਜ਼ ਹੈ, ਪਰ ਉਹਨਾਂ ਫਰਜ਼ਾਂ ਨੂੰ ਜੇ ਸਹੀ ਢੰਗ ਨਾਲ ਨਿਭਾਇਆ ਹੁੰਦਾ। ਪਹਿਲੀ ਵਾਰ ਬੀਬਾ ਹਰਸਿਮਰਤ ਕੌਰ ਇੱਕ ਲੱਖ ਵੀਹ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਸੀ, ਦੂਸਰੀ ਵਾਰ ਅਠਾਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਤੇ ਤੀਜੀ ਵਾਰ ਤਾਂ ਇਹ ਵੀਹ ਹਜ਼ਾਰ ਤੇ ਜਿੱਤੇ। ਤੇ ਚਰਚਾ ਇਹ ਹੈ ਵੀ ਬਠਿੰਡੇ ਚੋਂ ਦੂਜੇ ਆਪਦੇ ਪਰਿਵਾਰ ਨੇ ਇਹਨਾਂ ਦੀ ਮਦਦ ਕੀਤੀ ਦੂਸਰੀ ਪਾਰਟੀ ਵਿੱਚੋਂ ਆ ਕੇ। ਇਹ ਦੱਸ ਦੇਣ ਜੇ ਵਿਕਾਸ ਦੀਆਂ ਗੱਲਾਂ ਤੇ ਲੋਕਾਂ ਦੇ ਪਿਆਰ ਦੀਆਂ ਗੱਲਾਂ ਹੁੰਦੀਆਂ ਫਿਰ ਤਾਂ ਕਿਸੇ ਗੱਲ ਦੀ ਪਰਵਾਹ ਨਹੀਂ। ਹਮੇਸ਼ਾ ਤਰਲਾ ਰਹਿੰਦੇ ਰਹੇ ਅਤੇ ਪੈਸੇ ਦੀ ਚੋਣ, ਰੁਪਈਆਂ ਨਾਲ ਚੋਣ ਲੜਦੇ ਰਹੇ। ਠੀਕ ਹੈ, ਜਿੰਨਾ ਉਹਨਾਂ ਨੂੰ ਸਮਾਂ ਮਿਲਿਆ ਸੀ ਉਹਨਾਂ ਨੇ ਚਾਹੀਦਾ ਸੀ ਕੰਮ ਕਰਨਾ ਚਾਹੀਦਾ, ਜਿਹਨੂੰ ਵੀ ਸਮਾਂ ਮਿਲਦਾ ਕੰਮ ਕਰੇ।
ਤੁਹਾਡਾ ਕੀ ਕਹਿਣਾ ਹੈ ਕਿ ਵਿਕਾਸ ਸਿਰਫ ਗੱਲਾਂ ਦੇ ਵਿੱਚ ਹੋਇਆ, ਉਹਨਾਂ ਨੇ ਕੁਝ ਨਹੀਂ ਕੀਤਾ?
ਮੈਂ ਕੁਝ ਨਹੀਂ ਦਾ ਕਿਸੇ ਨੂੰ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਸਾਡੇ ਫਰਜ਼ ਨੇ। ਬੀਬਾ ਹਰਸਿਮਰਤ ਸਾਡੇ ਮੈਂਬਰ ਪਾਰਲੀਮੈਂਟ ਸਨ ਔਰ ਇੱਕੋ ਇੱਕ ਮੰਤਰੀ ਬਣਾਈ ਗਈ ਸੀ Punjab ਵਿੱਚੋਂ, ਉਹ ਉਹ ਵੀ ਕਿਸਾਨੀ ਨਾਲ ਜੁੜਦੇ ਮਹਿਕਮੇ ਦੀ ਸੀ। ਜਦੋਂ ਕਿਸਾਨਾਂ ਤੇ ਆਫਤ ਆਈ, ਮੋਦੀ ਨੇ ਇੱਕ ਕਾਨੂੰਨ ਲਿਆਂਦੇ ਸੀ ਜਿਹੜੇ ਕਿਸਾਨੀ ਨੂੰ ਤਬਾਹ ਕਰਨ ਵਾਸਤੇ ਸੋਚਿਆ ਸੀ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ। ਉਹਦੇ ਵਿੱਚ ਬੀਬਾ ਹਰਸਿਮਰਤ ਉਸ ਕਾਨੂੰਨ ਨੂੰ ਪਾਸ ਕਰਨ ਵਾਲੀ ਸੀ, ਉਹਦੇ 'ਚ ਗਵਾਹੀ ਦੇਣ ਵਾਲੀ ਸੀ। ਉਹਨੇ ਸਾਰਾ ਕੁਝ ਕਰਕੇ ਔਰ ਬਾਅਦ ਵਿੱਚ ਵੀਡੀਓ ਵੀ ਪਾਈਆਂ ਗਈਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਪਵਾਈਆਂ ਗਈਆਂ। sukhbir badal ਨੇ ਵੀ ਕਿਹਾ ਜੇ ਜਿਹੜੇ ਕਾਨੂੰਨ ਅਸੀਂ ਬਣਾ ਰਹੇ ਹਾਂ, ਜਿਹੜੇ ਬਣਾਏ ਆ ਹਿੰਦੁਸਤਾਨ ਦੀ ਗੌਰਮੈਂਟ ਨੇ, ਉਹ ਸਾਡੇ ਵਾਸਤੇ ਫਾਇਦੇਮੰਦ ਆ। ਇਹ ਕਿਸਾਨ ਤਾਂ ਐਵੇਂ ਕਰੀ ਜਾਂਦੇ ਆ। ਉਹ ਕਿਸਾਨ ਐਜੀਟੇਸ਼ਨ ਚੱਲ ਪਈ, ਜਿਹਦੇ ਕਾਰਨ ਤੇਰਾਂ ਚੌਦਾਂ ਮਹੀਨੇ ਲੋਕਾਂ ਨੂੰ ਦਿੱਲੀ ਜਾ ਕੇ ਬੈਠਣਾ ਪਿਆ ਔਰ ਵੱਡਾ ਨੁਕਸਾਨ ਹੋਇਆ। ਸਾਢੇ ਸੱਤ ਸੌ ਦੇ ਕਰੀਬ ਤਾਂ ਵਿਚਾਰੇ ਜਾਨਾਂ ਵੀ ਗਵਾ ਬੈਠੇ ਔਰ ਸਾਡੀ ਆਰਥਿਕਤਾ ਤਾਂ ਕਿੰਨੀ ਉੱਥੇ ਚਲੀ ਗਈ, ਇਸ 'ਚ ਤਾਂ ਕੋਈ ਸ਼ੱਕ ਹੀ ਨਹੀਂ। ਲੋਕ ਕਿੰਨਾ ਕੁਛ ਉਸ ਮੋਰਚੇ ਵਾਸਤੇ ਕਰਦੇ ਰਹੇ, ਸੋ ਆਪਣੇ ਕੰਮ ਛੱਡੇ। ਤੇ ਇਹ ਵਿਕਾਸ ਦੀਆਂ ਗੱਲਾਂ।
Khuddian ਸਾਹਿਬ, ਜਿਵੇਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਅੰਦੋਲਨ ਤਾਂ ਫਿਰ ਤੋਂ ਬਾਰਡਰਾਂ ਦੇ ਉੱਪਰ ਚੱਲ ਰਿਹਾ, ਕਿਸਾਨ ਹਜੇ ਵੀ ਬੈਠੇ ਹੋਏ ਨੇ, ਖੇਤੀਬਾੜੀ ਮਹਿਕਮਾ ਤੁਹਾਡੇ ਕੋਲ ਹੈ, ਤੁਸੀਂ ਵੀ ਪ੍ਰਚਾਰ ਕਰਨ ਜਾਂਦੇ ਹੋ ਤੇ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋ ਜਾਂਦੇ ਹੋ ਉਸ ਤੇ।
ਮੈਂ ਜਿਹੜਾ ਇਹ ਮੋਰਚਾ ਹੈ ਸੈਂਟਰ ਗੌਰਮੈਂਟ ਨਾਲ, ਕਿਸਾਨਾਂ ਦਾ ਗੁੱਸਾ ਜ਼ਰੂਰ ਕੋਈ ਵੀ ਸਰਕਾਰ ਹੁੰਦੀ ਉਹਦੇ 'ਤੇ ਹੁੰਦੀ ਹੈ। ਮੈਂ ਵੀ ਜੇ ਵਜ਼ੀਰ ਹਾਂ ਤਾਂ ਉਹਨਾਂ ਨੂੰ ਲੱਗਦਾ ਵੀ ਇਹ ਵਜ਼ੀਰ ਆ ਤੇ ਇਹੀ ਸਾਰਾ ਕੁਛ ਕਰ ਸਕਦਾ। ਮੇਰੇ ਨਾਲ ਕਿਸਾਨ ਯੂਨੀਅਨਾਂ ਦੀਆਂ ਸਤਾਈ ਅਠਾਈ ਯੂਨੀਅਨ, ਸਾਰੇ ਐਸ ਕੇ ਐਮ ਮੋਰਚਾ, ਦੂਸਰੇ, ਮੇਰਾ ਖਿਆਲ ਨੌ ਮੀਟਿੰਗਾਂ ਇਹਨਾਂ ਨੇ ਜਦੋਂ ਵੀ ਆਉਂਦੇ ਸੀ, ਜਦੋਂ ਵੀ ਦੱਸਦੇ ਸੀ, ਮੇਰੇ ਨਾਲ ਇਹਨਾਂ ਦੀ ਮੈਂ ਮੀਟਿੰਗ ਰੱਖ ਕੇ ਜੋ ਕਈ ਮਾਮਲੇ ਹੁੰਦੇ ਸੁਲਝਾਏ ਜਾਂਦੇ ਸੀ, ਕੋਈ ਨਹੀਂ ਵੀ ਸੁਲਝ ਸਕਦਾ, ਪਰ ਜਿਵੇਂ ਵੀ ਰੱਖਦੇ ਸੀ ਵਧੀਆ ਮਾਹੌਲ 'ਚ ਹੁੰਦੀਆਂ ਰਹੀਆਂ, ਬੈਠਦੇ ਰਹੇ ਹਾਂ, ਕਦੇ ਵੀ ਕਿਸੇ ਨਾਲ ਇਹੋ ਜਿਹੀ ਗੱਲ ਨਹੀਂ ਹੋਈ। ਔਰ ਜਿਹੜੀ ਇਹ ਲਾਸਟ ਜਿਹੜਾ ਹੁਣ ਵੀ ਦਿੱਲੀ ਵਿੱਚ ਹੁਣ ਕਿਸਾਨ ਗਏ ਆ, ਉਸ ਦਿਨ ਵੀ ਲਾਸਟ ਤੱਕ ਮੈਂ ਤਾਂ ਕੋਈ ਇੱਕ ਵਜੇ ਤੱਕ ਰਾਤ ਅਸੀਂ ਉਸ ਮੀਟਿੰਗ 'ਚ ਕੋਈ ਹੱਲ ਕੱਢਣ ਲਈ ਸੈਂਟਰ ਗੌਰਮੈਂਟ ਦੇ ਵਜ਼ੀਰ ਵੀ ਆਏ ਸਨ, ਚਾਹੁੰਦੇ ਸਾਂ ਵੀ ਕੋਈ ਨਾ ਕੋਈ ਹੱਲ ਨਿਕਲੇ, ਨਹੀਂ ਨਿਕਲ ਸਕਿਆ ਤਾਂ ਉਹਦੇ 'ਚ ਮੈਂ ਇਕੱਲਾ ਕਸੂਰਵਾਰ ਨਹੀਂ ਗਿਣਿਆ ਜਾ ਸਕਦਾ। ਠੀਕ ਹੈ, ਮੰਤਰੀ ਹੁੰਦਿਆਂ ਮੈਂ ਆਪਣੇ ਤੌਰ 'ਤੇ ਪੂਰਾ ਜਿੰਨਾ ਮੇਰਾ ਵਾਹ ਲੱਗਦੀ ਸੀ ਕਿਸਾਨਾਂ ਦੇ ਭਲਾਈ ਲਈ, ਚਾਹੇ ਉਹ ਬਿਜਲੀ ਦੀ ਗੱਲ ਹੈ, ਪੂਰੀ ਛਡਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਵਧੀਆ ਫਸਲ ਵੀ ਝੋਨੇ ਦੀ ਹੋਈ, ਕੁਦਰਤੀ ਆਫਤਾਂ ਵੀ ਆਈਆਂ, ਉਹਦੇ ਬਾਵਜੂਦ ਦੁਬਾਰਾ ਬਿਜਾਈ ਕਰਾਈ ਗਈ। ਗੌਰਮੈਂਟ ਨੇ ਵੀ ਜਿਹੜੇ ਸਾਡੇ ਸਾਰੇ ਸੈਂਟਰ ਸੀਗੇ, ਯੂਨੀਵਰਸਿਟੀ ਹੋਰ, ਉੱਥੇ ਅਸੀਂ ਉਹਦੀ ਪਨੀਰੀ ਦੁਬਾਰੇ ਬਿਜਾ ਕੇ ਕਿਸਾਨਾਂ ਲਈ ਸਹੂਲਤ ਬਣਾਈ। ਬਹੁਤ ਸਾਰੀਆਂ ਜਥੇਬੰਦੀਆਂ ਨੇ ਵੀ ਕੀਤੀਆਂ, ਕਿਸਾਨਾਂ ਨੇ ਵੀ ਕੀਤੀ, ਇਹਦੇ 'ਚ ਕੋਈ ਸ਼ੱਕ ਨਹੀਂ। ਅਸੀਂ ਇੱਕ ਦੂਸਰੇ ਦਾ ਦੁੱਖ ਵੰਡਾਇਆ, ਫਸਲ ਫੇਰ ਵੀ ਭਰਪੂਰ ਹੋਈ। ਔਰ ਆਪਦੇ ਤੌਰ 'ਤੇ ਮੈਂ ਪੂਰਾ ਕਿਸਾਨੀ ਲਈ ਸਮਰਪਿਤ ਹਾਂ, ਜਿਹੜਾ ਇਮਾਨਦਾਰੀ ਨਾਲ ਕੰਮ ਕੀਤਾ।
ਬਿਲਕੁਲ। ਖੁੱਡੀਆਂ ਸਾਹਿਬ, ਕਿਸਾਨਾਂ ਦੀ ਨਾਰਾਜ਼ਗੀ ਤਾਂ ਇਹ ਵੀ ਹੈ ਕਿ ਬੱਕਰੀਆਂ ਮੁਰਗੀਆਂ ਦਾ ਮੁਆਵਜ਼ਾ ਦੇਣ ਦੀ ਗੱਲ ਕਰਨ ਵਾਲੇ bhagwant mann ਸਾਹਿਬ, ਉਹਨਾਂ ਨੇ ਫਸਲਾਂ ਦਾ ਮੁਆਵਜ਼ਾ ਨਹੀਂ ਦਿੱਤਾ। ਕਿਸਾਨ ਸ਼ਾਇਦ ਘੇਰਦੇ ਵੀ ਇਸੀ ਗੱਲੋਂ ਆ ਤੇ ਸਵਾਲ ਵੀ ਇਹੀ ਪੁੱਛਦੇ ਕਿ ਮੁਆਵਜ਼ਾ ਕਦੋਂ ਆਉਣਾ ਹੈ।
ਨਹੀਂ, ਅਸ ਅਸਲ ਵਿੱਚ ਨਾ ਵੇਖੋ, ਜਦੋਂ ਹੜ੍ਹ ਆਏ ਸੀ, ਪੋਲਟਰੀ ਫਾਰਮ ਜਾਂ ਬੱਕਰੀ ਫਾਰਮ ਜਾਂ ਕੁਛ ਵੀ ਜਿੱਥੇ ਵੀ ਨੁਕਸਾਨ ਹੋਏ ਸੀ, ਜਿਹੜੇ ਦਰਜ ਕਰਵਾਏ ਗਏ ਸੀ, ਉਹਨਾਂ ਲੋਕਾਂ ਨੂੰ ਸਾਰਾ ਕੁਝ ਦਿੱਤਾ। ਉਹਦਾ ਮੁਰਗੀ ਬੱਕਰੀ ਕਹਿ ਦਿੱਤਾ ਜਾਂਦਾ, ਉਹਦਾ ਉਹਨਾਂ ਦਾ ਨੁਕਸਾਨ ਹੋਇਆ ਸੀ ਅਤੇ ਇੱਕ ਸੌ ਸੱਠ ਕਰੋੜ ਰੁਪਈਆ ਜਿਹੜਾ ਪਿਛਲੀ ਵਾਰ ਜਦੋਂ ਹੜ੍ਹ ਵਗੈਰਾ ਆ ਗਏ ਸੀ। ਕਈ ਥਾਵਾਂ 'ਤੇ ਗੱਲ ਮੈਂ ਕਹਿੰਦਾ ਵੀ ਥੋੜ੍ਹੀ ਮੋਟੀ ਰਹਿ ਵੀ ਜਾਂਦੀ ਹੈ, ਕਈ ਥਾਂ ਨਾਂ ਸਹੀ ਨਹੀਂ ਹੁੰਦੇ, ਕਈ ਥਾਂ ਉਹਨਾਂ ਦੀ ਦਰਜ ਕਰਨ ਵਾਲੇ ਕਿਤੇ ਨਾ ਕਿਤੇ ਮੁਲਾਜ਼ਮ ਵੀ ਆਪਾਂ ਕਹਿੰਦੇ ਹਾਂ ਥੋੜ੍ਹੀ ਮੋਟੀ ਗੱਲ ਰੱਖ ਜਾਂਦੇ ਆ। ਮੈਂ ਨਹੀਂ ਕਹਿੰਦਾ ਵੀ ਸੌ ਪਰਸੈਂਟ ਹੀ ਸਾਰਾ ਕੁਛ ਇਸ ਗੱਲੋਂ ਮੈਂ ਵੀ ਅਸੀਂ ਕਰਤਾ ਅਤੇ ਅਸੀਂ ਕਿਸੇ ਗੱਲ ਦੀ ਜ਼ਿੰਮੇਵਾਰੀ ਨਹੀਂ ਲੈਂਦੇ। ਜਿਹੜੇ ਹੁਣ ਨੁਕਸਾਨ ਹੋਇਆ ਸੀ ਪਿਛਲੇ ਦਿਨੀ ਗੜੇ, ਉਹਨਾਂ ਦੀ ਗਰਦੌਰੀ ਵਗੈਰਾ ਸਰ, ਹੁਣ ਅਸੀਂ ਜਦੋਂ ਬੰਦਾ election ਲੜਦਾ, ਅਸੀਂ election ਕਮਿਸ਼ਨ ਦੇ ਥੱਲੇ ਅਸੀਂ ਆਪਣੇ ਵੱਲੋਂ ਪੂਰਾ ਬਣਾ ਕੇ ਦੇ ਦਿੱਤਾ ਗਿਆ, ਉਹ ਸਭ ਕੁਛ ਮਿਲੂਗਾ। ਔਰ ਇਹ ਵੀ ਗੱਲ ਹੈ ਕਿ ਪਹਿਲਾਂ ਇਹਨਾਂ ਭਰਾਵਾਂ ਨੂੰ ਸਾਰਿਆਂ ਨੂੰ ਪਤਾ, ਕਈ ਕਈ ਸਾਲ ਨਹੀਂ ਮੁਆਵਜ਼ਾ ਮਿਲਦਾ ਹੁੰਦਾ ਸੀ। ਅਸੀਂ ਜਲਦੀ ਦੇਣ ਵਿੱਚ ਹੀ ਹਮੇਸ਼ਾ ਵਿਸ਼ਵਾਸ ਰੱਖਿਆ ਅਤੇ ਜਲਦੀ ਦਵਾਵਾਂਗੇ।
ਜੀ, ਇੱਕ ਤੁਹਾਡੇ ਪੁੱਤਰ ਨੂੰ ਵੀ ਘੇਰਿਆ ਜਾਂਦਾ, ਤੁਹਾਨੂੰ ਵੀ ਘੇਰਿਆ ਜਾਂਦਾ, ਸਵਾਲ ਜਵਾਬ ਕਿਸਾਨਾਂ ਵੱਲੋਂ ਸਿੱਧੇ ਕੀਤੇ ਜਾਂਦੇ ਆ। ਹੋ ਸਕਦਾ ਕਿ ਉੱਥੇ ਤੁਸੀਂ ਖੁੱਲ੍ਹ ਕੇ ਨਾ ਬੋਲ ਪਾਉਂਦੇ ਹੋ, ਮੀਡੀਆ ਕੈਮਰਾ ਰਾਹੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਹੋਵੇ ਜਿਹੜੇ ਕਿ ਵਿਰੋਧ ਕਰ ਰਹੇ।
ਕਿ ਮੈਂ ਉੱਥੇ ਵੀ ਖੁੱਲ੍ਹ ਕੇ, ਮੈਨੂੰ ਕੋਈ ਨਹੀਂ ਵੀ ਜਿਹੜੀ ਜਿਹੜੀ ਗੱਲ ਕਰਦੇ ਮੈਂ ਉਹਨਾਂ ਦਾ ਜਵਾਬ ਜੋ ਮੈਨੂੰ ਪਤਾ ਹੁੰਦਾ ਮੈਂ ਦਿੰਦਾ। ਮੈਂ ਉਹਨਾਂ ਨੂੰ ਇੱਕੋ ਮੇਰੀ ਬੇਨਤੀ ਹੈ ਵੀ ਕਿਸਾਨ ਭਰਾਵਾਂ 'ਚ ਅਸੀਂ ਜੇ ਕੋਈ ਜਿਹੜੀ ਪਬਲਿਕ ਮੀਟਿੰਗ ਹੁੰਦੀ ਹੈ, ਦੋ ਤਿੰਨ ਸੌ ਬੰਦਾ ਹੁੰਦਾ, ਉਹ ਵੀ ਕਿਸਾਨ ਹੀ ਹੁੰਦੇ ਆ, ਲੋਕ ਹੁੰਦੇ ਆ, ਉਹ ਵੀ ਸਾਡੀ ਗੱਲ ਸੁਣਦੇ ਹੀ ਆ। ਜਿਹੜੇ ਬੰਦੇ ਕਿਸੇ ਜਥੇਬੰਦੀ ਵੱਲੋਂ ਆਉਂਦੇ ਆ, ਚਲੋ ਨੁਮਾਇੰਦਗੀ ਕਰਦੇ ਆ, ਮੈਨੂੰ ਉਸ ਗੱਲ 'ਚ ਕੋਈ ਨਹੀਂ, ਉਹ ਵੀ ਆਉਂਦੇ ਆ। ਔਰ ਕਈ ਵਾਰੀ ਤਲਖੀ ਦਾ ਮਾਹੌਲ ਸਗੋਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਮੈਂ ਤਾਂ ਨਿਮਰਤਾ ਨਾਲ ਜੇ ਮੇਰੇ ਬੇਟੇ ਨੂੰ ਵੀ ਕੋਈ ਗੱਲ ਪੁੱਛੀ, ਉਹਨੇ ਦੱਸੀ ਹੈ। ਅਸੀਂ ਕਹਿੰਦੇ ਹਾਂ ਵੀ ਕੋਈ ਵੀ ਚਲੋ ਜੇ ਠੀਕ ਹੈ, ਜੇ ਕੋਈ ਮੇਰੇ ਵੱਲੋਂ ਵੀ ਮੈਂ ਕਹਿੰਦਾ ਜੇ ਕੋਈ ਗਲਤੀ ਵੀ ਹੈ ਤਾਂ ਉਸ ਗੱਲ ਦਾ ਦੱਸ ਦੇਣਾ ਚਾਹੀਦਾ ਅਤੇ ਠੀਕ ਆ, ਉਹਨੂੰ ਦਰੁਸਤ ਵੀ ਕਰਾਂਗੇ, ਕੋਈ ਨਹੀਂ। ਜਿਹੜੀ ਇਹਨਾਂ ਕਈ ਵਾਰੀ ਮੈਨੂੰ ਇਸ ਗੱਲ ਦਾ ਕੋਈ ਨਹੀਂ, ਜੋ ਵੀ ਸਵਾਲ ਪੁੱਛਦਾ ਕਰਨ, ਤੁਸੀਂ ਅੱਜ ਕਰਦੇ ਹੋ ਕੋਈ ਤਿੱਖਾ ਸਵਾਲ ਕਰੋ, ਕੁਛ ਕਰੇ, ਮੈਨੂੰ ਨਹੀਂ ਕੋਈ ਗੱਲ, ਕਿਉਂਕਿ ਜਿਹੜੀ ਗੱਲ ਦਾ ਮੈਨੂੰ ਪਤਾ ਮੈਂ ਉਸਦਾ ਜ਼ਰੂਰ ਜਵਾਬ ਦਊਂ, ਜਿਹੜੀ ਗੱਲ ਦਾ ਮੈਨੂੰ ਨਹੀਂ ਪਤਾ ਫਿਰ ਮੈਂ ਕੀ ਕਹਿ ਸਕਦਾ। ਉਹ ਕਈ ਵਾਰੀ ਥੋੜ੍ਹੇ ਥੋੜ੍ਹੇ ਕਲਿੱਪ ਜਿਹੜੇ ਉਹਨਾਂ ਵੱਲੋਂ ਸਗੋਂ ਨਾ ਵੇਖੋ, ਮੀਡੀਆ ਦਾ ਕੰਮ ਲੋਕਾਂ 'ਚ ਸੱਚ ਦੱਸਣਾ ਵਧੀਆ ਗੱਲ ਆ, ਪਰ ਕਿਸੇ ਗੱਲ ਨੂੰ ਤਲਖੀ ਵਿੱਚ ਲਿਆਉਣਾ ਕੋਈ ਮੈਨੂੰ ਨਹੀਂ ਚੰਗਾ ਲੱਗਦਾ। ਵੀ ਤੁਸੀਂ ਉੱਥੇ ਜੇ ਕੋਈ ਸਮਾਂ ਜੇ ਉੱਚਾ ਨੀਵਾਂ ਕੋਈ ਕੋਈ ਬੱਚਾ ਬੋਲਦਾ ਵੀ ਹੈ, ਉਸ ਨੂੰ ਸਮਾਂ ਇਗਨੋਰ ਕਰਕੇ ਜਿਹੜੀ ਸਹੀ ਗੱਲ ਨੂੰ ਅੱਗੇ ਪੇਸ਼ ਕਰ ਦੇਣਾ ਚਾਹੀਦਾ। ਨਿੱਕੇ ਨਿੱਕੇ ਬੱਚੇ ਹੈ ਵੀਹ ਵੀਹ ਬਾਈ ਬਾਈ ਸਾਲ ਦੇ, ਕਈ ਵਾਰੀ ਉਹ ਇਮੋਸ਼ਨਲ ਵੀ ਹੋ ਜਾਂਦੇ ਆ, ਬੋਲ ਜਾਂਦੇ ਆ, ਪਰ ਮੈਂ ਇਹ ਸਮਝਦਾ ਵੀ ਅਸੀਂ ਸਾਰੇ ਇੱਕ ਭਾਈਚਾਰਾ, ਵੱਡੇ ਛੋਟੇ ਆ, ਰਿਸਪੈਕਟ ਕੀਤੀ ਅਤੇ ਕਰਨੀ ਜਾਣਦੇ ਹਾਂ। ਮੈਂ ਕਦੇ ਕਿਸੇ ਨੂੰ ਮਾੜਾ ਬੋਲਿਆ ਨਹੀਂ ਅਤੇ ਨਾ ਬੋਲਣ ਦੀ ਲੋੜ ਹੈ, ਚਾਹੇ ਪੋਲੀਟੀਕਲ ਬੰਦਾ ਅਤੇ ਚਾਹੇ ਕੋਈ ਆਪਣੇ ਆਪ ਨੂੰ ਯੂਨੀਅਨਿਸਟ ਦੱਸੇ, ਕੋਈ ਕੁਛ ਵੀ ਹੈ, ਚਾਹੇ ਕਿਸਾਨ ਆ। ਠੀਕ ਆ, ਕਿਸੇ ਦਾ ਨੁਕਸਾਨ ਹੋਇਆ, ਉਹਨੂੰ ਇੱਕ ਵਾਰੀ ਗੁੱਸਾ ਲੱਗਦਾ। ਨੁਕਸਾਨ ਜਿਹੜਾ ਕੁਦਰਤ ਆ, ਕੁਦਰਤ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ। ਕੁਦਰਤ ਬਲਵਾਨ ਆ, ਕੁਦਰਤੀ ਸਾਨੂੰ ਸਾਰਾ ਕੁਝ ਖਾਣ ਨੂੰ ਦਿੰਦੀ, ਸ਼ਾਇਦ ਖੋਹਣ ਵਾਸਤੇ ਵੀ ਕਦੇ ਨਾ ਕਦੇ ਆ ਜਾਂਦੀ ਹੈ। ਕਈ ਵਾਰੀ ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ, ਉੱਥੇ ਵੀ ਅਸੀਂ ਭਾਣਾ ਮੰਨ ਜਾਂਦੇ ਹਾਂ, ਮੌਤਾਂ ਹੋ ਜਾਂਦੀਆਂ, ਉੱਥੇ ਕੀ ਕਰ ਸਕਦੇ? ਕੋਵਿਡ ਆ ਗਿਆ ਸੀ, ਉੱਥੇ ਕੀ ਕਰ ਸਕਦੇ? ਸੋ ਜਿਹੜਾ ਕਰਿਆ ਜਾ ਸਕਦਾ ਉੱਥੇ ਹਮੇਸ਼ਾ ਉਹਨਾਂ ਲਈ, ਲੋਕਾਂ ਲਈ ਕਰਾਂਗੇ, ਇਹ ਸਾਡੇ ਹੀ ਹੈ। ਮੈਂ ਤਾਂ ਵੇਖੋ ਇੱਕ ਸਾਲ ਵਜ਼ਾਰਤ ਚਲਾਈ, ਕਿਸੇ ਨੇ ਕੋਈ ਇਹੋ ਜਿਹਾ ਇਲਜ਼ਾਮ ਨਹੀਂ ਲਾਇਆ, ਕੋਈ ਹੇਰਾ ਫੇਰੀ, ਕਿਤੇ ਮਾੜੀ ਗੱਲ, ਕੋਈ ਸਮੇਂ ਮੁਤਾਬਕ ਕੋਈ ਜਿੱਥੇ ਜਿੱਥੇ ਕੋਈ ਨੁਕਸਾਨ ਹੋ ਗਿਆ, ਕਿਸੇ ਨੂੰ ਨਹੀਂ ਕੋਈ ਪਹੁੰਚ ਹੋ ਸਕੀ ਹੋਣੀ, ਤਾਂ ਮੈਂ ਇਹ ਵੀ ਇਸ ਦੀ ਗੱਲ ਕਰਦਾ ਕਿ ਕਈ ਵਾਰੀ ਨਹੀਂ ਪਤਾ ਲੱਗਿਆ ਹੋਣਾ, ਪਰ ਜਿੱਥੇ ਵੀ ਪਤਾ ਲੱਗਦਾ, ਜੇ ਇਹਨਾਂ ਨੇ ਵੀ ਕਿਹਾ, ਉੱਥੇ ਵੀ ਮੈਂ ਦੁਬਾਰਾ ਪਟਵਾਰੀ ਡੀ ਸੀ ਨੂੰ ਕਹਿ ਕੇ ਜਿੰਨਾ ਮੇਰਾ ਫਰਜ਼ ਹੈ ਮੈਂ ਨਿਭਾਉਣ ਤੋਂ ਪਾਸੇ ਨਹੀਂ।
Khuddian ਸਾਹਿਬ, ਤੁਸੀਂ ਦੱਸਿਆ ਕਿ ਮੈਂ ਇਮਾਨਦਾਰੀ ਨਾਲ ਕੰਮ ਕਰ ਰਿਹਾ। ਅੱਜ aam aadmi party ਦਾ ਹਰ ਹਰ ਲੀਡਰ ਇਹੀ ਦਾਅਵਾ ਕਰ ਰਿਹਾ ਕਿ ਅਸੀਂ ਇਮਾਨਦਾਰੀ ਨਾਲ ਕਰ ਰਹੇ ਹਾਂ, ਖੁਦ ਮੁੱਖ ਮੰਤਰੀ bhagwant mann ਕਹਿੰਦੇ ਆ, ਪਰ ਵਿਰੋਧੀਆਂ ਦੇ ਹੱਥ ਦੇ ਵਿੱਚ ਇੱਕ ਮੁੱਦਾ ਆ ਗਿਆ ਕਿ ਇਹਨਾਂ ਦੇ ਸੁਪਰੀਮੋ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਬੈਠੇ ਆ, ਉਸ ਦਾ ਕੀ ਜਵਾਬ ਹੈ?
ਜਿਹੜੀ ਦੇਸ਼ ਨੂੰ ਚਲਾਉਂਦੀ ਸਰਕਾਰ ਆ, ਉਹਦੇ ਮਨ ਵਿੱਚ ਹੋ ਜੇ ਵਿਰੋਧੀ ਨੂੰ ਛੱਡਣਾ ਨਹੀਂ। ਸੰਜੇ ਸਿੰਘ ਹੋਰਾਂ ਤੇ ਕੁਛ ਨਿਕਲਿਆ ਨਹੀਂ, ਨਿਕਲਣਾ ਕੇਜਰੀਵਾਲ ਹੋਰਾਂ 'ਚ। ਜਾਂ ਤਾਂ ਕੋਈ ਇਲਜ਼ਾਮ ਲਾਉਣਾ ਗੱਲ ਵੱਖਰੀ ਆ, ਸਬੂਤ ਦੀ ਗੱਲ ਆ, ਸਬੂਤ ਦੇ ਕੇ। ਇਲਜ਼ਾਮ ਤਾਂ ਕੋਈ ਵੀ ਕਿਸੇ 'ਤੇ ਲਾ ਸਕਦਾ, ਇਹਦੇ 'ਚ ਕੋਈ ਵੀ ਨਹੀਂ। ਤੇ ਸਰਕਾਰਾਂ ਈ ਡੀ ਭੇ ਭੇਜਤੀ ਕਿਸੇ ਨੂੰ ਗ੍ਰਿਫਤਾਰ ਗ੍ਰਿਫਤਾਰ ਕਰਨ ਤੋਂ ਪਹਿਲਾਂ ਸਾਰਾ ਕਿਉਂ ਨਹੀਂ ਚਲਾਨ ਪੇਸ਼ ਕਰ ਦਿੰਦੇ?
ਹੂੰ ਹੂੰ
ਆਹਾ ਤੁਹਾਡੇ 'ਚ ਹੈ, ਨਾਲ ਦੀ ਨਾਲ ਗ੍ਰਿਫਤਾਰ ਕਰ ਲਓ। ਇਹ ਥੋੜ੍ਹਾ ਕਿਸੇ ਬੰਦੇ ਨੂੰ ਉਹ ਵੈਸੇ ਲੈ ਜਾਓ ਅਤੇ ਉਹ ਆਪਦੇ ਬਿਆਨ ਕੁਛ ਹੀ ਕਰਵਾਈ ਜਾਣ, ਨਾ ਕਰਵਾਈ ਜਾਣ, ਇਹਦੇ 'ਚ ਕੋਈ ਗੱਲ ਨਹੀਂ। ਇਸੇ ਤਰ੍ਹਾਂ ਉਹ ਵੀ ਬਾਹਰ ਆ ਜਾਣਗੇ। ਜੇ ਸਾਨੂੰ ਹਦਾਇਤਾਂ ਦਿੰਦੇ ਆ ਵੀ ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ। ਆਪਦਾ ਪਹਿਲਾਂ ਪਰਿਵਾਰਕ ਤੌਰ 'ਤੇ ਮੇਰੇ ਪਿਤਾ ਜੀ ਬਾਰੇ ਵੀ ਸ਼ਾਇਦ ਤੁਸੀਂ ਜਾਣਦੇ ਹੋ, ਐਜ ਜਰਨਲਿਸਟ ਬਹੁਤ ਇਮਾਨਦਾਰੀ ਦੀ ਮਿਸਾਲ ਦਿੱਤੀ ਜਾਂਦੀ ਉਹਨਾਂ ਦੀ, ਤੋਂ ਫਿਰ ਮੇਰਾ ਫਰਜ਼ ਆ ਕਿ ਉਸ ਨੂੰ ਅੱਗੇ ਤੋਰਾਂ। ਮੈਂ
ਜਿਵੇਂ ਕੇਂਦਰ ਦੇ ਵਿੱਚ ਮੋਦੀ ਸਰਕਾਰ ਨੂੰ ਹਰਾਉਣ ਦੇ ਲਈ ਸਾਰੀਆਂ ਵਿਰੋਧੀ ਪਾਰਟੀਆਂ ਇਕੱਠੀਆਂ ਹੋਈਆਂ, ਇੰਡੀਆ ਅਲਾਇੰਸ ਗੱਠਜੋੜ ਬਣ ਚੁੱਕਾ ਹੈ, ਤੇ ਕੀ ਲੱਗਦਾ ਹੈ ਕਿ ਕਿੰਨਾ ਕੁ ਤਗੜਾ ਹੋ ਕੇ ਮੁਕਾਬਲਾ ਦੇ ਸਕਦਾ ਹੈ ਬੀਜੇਪੀ ਨੂੰ?
ਬਹੁਤਾ ਚਿਰ ਰਾਜ ਭਾਗ 'ਚ ਕਿਸੇ ਹਿੰਦੁਸਤਾਨ 'ਚ ਕਿਸੇ ਨੂੰ ਟਿਕਣ ਨਹੀਂ ਦਿੱਤਾ। ਦਸ ਸਾਲ ਹੋ ਗਏ, ਦਸਾਂ ਸਾਲਾਂ ਬਾਅਦ ਰਹਿਣ ਨਹੀਂ ਦਿੰਦੇ, ਕਿਉਂਕਿ ਕਾਰਗੁਜ਼ਾਰੀ ਬਹੁਤੀ ਅੱਛੀ ਨਹੀਂ, ਮਹਿੰਗਾਈ ਬਹੁਤ ਵੱਧ ਜਾਂਦੀ। ਤਿੰਨ ਚਾਰ ਸਾਢੇ ਚਾਰ ਸੌ ਵਾਲਾ ਸਿਲੰਡਰ ਗਿਆਰਾਂ ਸੌ 'ਤੇ ਚੱਲਿਆ ਗਿਆ, ਪੈਟਰੋਲ, ਡੀਜ਼ਲ, ਹੋਰ ਸਾਰੀਆਂ ਜੇ ਤੁਸੀਂ ਖਾਣ ਪੀਣ ਵਾਲੀਆਂ ਵਸਤਾਂ 'ਤੇ ਵੀ ਲਾ ਲਈਏ ਤਾਂ ਲੋਕਾਂ ਨੂੰ ਇਸ ਗੱਲ ਤੋਂ ਬਹੁਤ ਔਖ ਆ। ਦੂਜਾ ਕਿ ਦੋ ਚਾਰ ਦਸ ਬੰਦੇ ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਸਾਂਭਣਾ ਚਾਹੁੰਦਾ ਹੈ ਨਰਿੰਦਰ ਮੋਦੀ, ਉਸ ਤੋਂ ਸਾਰਾ ਹਿੰਦੁਸਤਾਨ ਬਹੁਤ ਔਖਾ ਹੈ। ਅਤੇ ਐਤਕੀ ਰਿਜ਼ਲਟ ਜੇ ਹੈਰਾਨੀਜਨਕ ਹੋਣਗੇ, ਜਿਸ ਤਰ੍ਹਾਂ ਦੀਆਂ ਗੱਲਾਂ ਪ੍ਰਧਾਨ ਮੰਤਰੀ ਸਾਹਿਬ ਕਰਦੇ ਆ, ਉਹਨਾਂ ਨੂੰ ਉਹਨਾਂ ਦਾ ਪਤਾ ਲੱਗ ਜੂਗਾ। ਇਸ ਤਰ੍ਹਾਂ ਕਦੇ ਇੰਦਰਾ ਗਾਂਧੀ ਨੇ ਸਾਰੇ ਦੇਸ਼ ਨੂੰ ਆਪਣੇ ਥੱਲੇ ਰੱਖਣ ਦੀ ਕੋਸ਼ਿਸ਼ ਕੀਤੀ ਸੀ ਐਮਰਜੈਂਸੀ ਲਾ ਕੇ, ਪਰ ਉਹ ਕਾਮਯਾਬ ਨਹੀਂ ਹੋ ਸਕੀ। ਕਾਮਯਾਬ ਮੋਦੀ ਸਾਹਿਬ ਵੀ ਨਹੀਂ ਹੋ।
ਬਿਲਕੁਲ, ਜਿਵੇਂ ਤੁਸੀਂ ਇੰਦਰਾ ਗਾਂਧੀ ਹੋਰਾਂ ਦੀ ਗੱਲ ਕੀਤੀ, ਹੁਣ ਤਾਂ ਕਿਉਂਕਿ ਲੋਕੀ ਇਹ ਵੀ ਕਹਿ ਰਹੇ ਆ ਕਿ Punjab ਦੇ ਵਿੱਚ aam aadmi party ਤੇ ਕਾਂਗਰਸ ਇੱਕ ਦੂਜੇ ਨਾਲ ਲੜ ਰਹੇ ਆ, ਪਰ Punjab ਤੋਂ ਬਾਹਰ ਜਾ ਕੇ ਦੋਨੋਂ ਪਾਰਟੀਆਂ ਇੱਕ ਹੈ, ਜੱਫੀਆਂ ਪਾਉਂਦੀਆਂ। ਤੇ ਇਸ ਦੇ ਬਾਰੇ ਕੀ ਸਪਸ਼ਟੀਕਰਨ ਹੈ ਕਿ ਮੋਦੀ ਸਰਕਾਰ ਨੂੰ ਹਰਾਉਣ ਦੇ ਲਈ ਦੋਨੋਂ ਜਣੇ Punjab ਤੋਂ ਬਾਹਰ ਜਾ ਕੇ ਇਕੱਠੇ ਹੋ ਗਏ? ਇੱਥੇ ਗੱਲਾਂ ਇੰਦਰਾ ਗਾਂਧੀ ਔਰ ਮੋਦੀ ਹੋਰਾਂ ਦੀਆਂ ਹੁੰਦੀਆਂ।
ਮੈਂ ਜਿਹੜੀ ਗੱਲ ਇੰਦਰਾ ਗਾਂਧੀ ਦੀ ਨਹੀਂ, ਮੈਂ ਕਹਿੰਦਾ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਔਰ ਉਹਨਾਂ ਨੇ ਚਾਹਿਆ ਸੀ ਵੀ ਸ਼ਾਇਦ ਸਾਰੇ ਮੁਲਕ ਨੂੰ ਅਸੀਂ ਦਬਾ ਕੇ ਰੱਖ ਲਾਂਗੇ। ਉਸ ਤਰ੍ਹਾਂ ਮੋਦੀ ਨੇ ਕੋਈ ਸਾਰੀ ਬੀਜੇਪੀ ਦੀ ਮੈਨੂੰ ਨਹੀਂ ਪਤਾ ਕਿਵੇਂ ਗੱਲ ਹੋ ਸਕਦੀ ਹੈ, ਪਰ ਮੋਦੀ ਨੇ ਵੀ ਇਹ ਸਮਝਿਆ ਕਿ ਮੈਂ ਉਸੇ ਤਰ੍ਹਾਂ ਆਪਣੇ ਤੌਰ ਤੰਤਰ ਨਾਲ ਲੋਕਾਂ ਨੂੰ ਕੰਟਰੋਲ ਕਰਕੇ ਦੁਬਾਰਾ ਫੇਰ ਸੱਤਾ ਵਿੱਚ ਆ ਜਾਊਂਗਾ। ਉਹ ਸੁਪਨਾ ਉਹਦਾ ਪੂਰਾ ਨਹੀਂ ਹੋਣਾ। ਗੱਲ ਜੱਫੀਆਂ ਪਾਉਣ ਦੀ ਨਹੀਂ, ਜਿੱਥੇ ਤੁਸੀਂ ਕਿਤੇ ਵੀ ਤੁਹਾਡਾ ਸਮਝੌਤਾ ਨਾ ਸਮਝੌਤਾ ਗੱਲ ਵੱਖਰੀ ਹੈ। ਮੈਂ ਹਰ ਇੱਕ ਲੀਡਰ ਦਾ ਮਾਣ ਸਤਿਕਾਰ ਕੀਤਾ, ਚਾਹੇ ਉਹ ਵਿਰੋਧੀ ਹੈ ਅਤੇ ਚਾਹੇ ਸਾਡੀ ਲੀਡਰ ਸਾਡੀ ਪਾਰਟੀ ਦਾ, ਜਿਹਨੇ ਲੋਕਾਂ 'ਚ ਆਪਦਾ ਸਮਾਂ ਗੁਜ਼ਾਰਿਆ। ਕੁਛ ਜੇ ਉਹਨੇ ਨਾਮ ਨਾ ਖੱਟਿਆ, ਜੇ ਲੋਕਾਂ ਦਾ ਸਤਿਕਾਰ ਖੱਟਿਆ, ਤੇ ਮੇਰਾ ਫਰਜ਼ ਵੀ ਬਣਦਾ ਮੈਂ ਆਪਣੇ ਮੂੰਹ 'ਚੋਂ ਇਹੋ ਜਿਹਾ ਸ਼ਬਦ ਕਦੇ ਵੀ ਕਿਸੇ ਪ੍ਰਤੀ ਨਾ ਕਿਹਾ ਅਤੇ ਨਾ ਕਹਿਣਾ ਚਾਹੂੰਗਾ।
ਜਿਵੇਂ ਅੱਜ ਕੱਲ੍ਹ ਚੋਣਾਂ ਦਾ ਮੌਸਮ ਹੈ, ਦਲ ਬਦਲੀਆਂ ਚੱਲ ਰਹੀਆਂ। aam aadmi party ਦੇ ਸੁਸ਼ੀਲ ਕੁਮਾਰ ਰਿੰਕੂ ਐਮਪੀ ਦੀ ਚੋਣ ਲੜਨ ਦੇ ਲਈ ਟਿਕਟ ਮਿਲਣ ਦੇ ਬਾਵਜੂਦ ਦੂਜੀ ਪਾਰਟੀ 'ਚ ਭਾਜਪਾ 'ਚ ਚਲੇ ਗਏ। ਹੋਰ ਦਲ ਬਦਲੀਆਂ ਹੋ ਰਹੀਆਂ, ਦਲਵੀਰ ਗੋਲਡੀ ਕੱਲ੍ਹ ਤੁਹਾਡੀ ਪਾਰਟੀ 'ਚ ਆ ਗਏ। ਇਹਨਾਂ ਦਲ ਬਦਲੀਆਂ ਨੂੰ ਤੁਸੀਂ ਕਿੰਜ ਵੇਖਦੇ ਹੋ ਚੋਣਾਂ ਦੇ ਮੌਸਮ 'ਚ ਖਾਸ ਕਰ?
ਸੁਸ਼ੀਲ ਰਿੰਕੂ ਜੀ ਹੋਰਾਂ ਦੀ ਗੱਲ ਆ, ਉਹਨਾਂ ਨੂੰ aam aadmi party ਨੇ ਟਿਕਟ ਦੇ ਕੇ ਚੋਣ ਲੜਾਈ, ਸਾਰੀ ਸਰਕਾਰ, ਸਾਰੇ ਐਮ ਐਲ ਏ ਦਿਨ ਰਾਤ ਉੱਥੇ ਕੰਮ ਕਰਦੇ ਰਹੇ। ਚਲੋ ਜਿੱਤ ਵੀ ਸੋਹਣੀ ਹੋਈ, ਸੱਠ ਹਜ਼ਾਰ ਸੱਠ ਹਜ਼ਾਰ ਦੇ ਉੱਪਰ ਮੇਰਾ ਖਿਆਲ ਜਿੱਤ ਹੋ ਗਈ ਸੀ। ਅਤੇ ਸਾਰੀ ਪਾਰਟੀਆਂ ਜਾਂ ਤਾਂ ਉਹ ਆਪਦਾ ਪਹਿਲਾਂ ਵਿਊ ਦੇ ਦਿੰਦਾ ਮੈਂ ਤੁਹਾਡੇ ਨਾਲ ਰਹਿਣਾ ਨਹੀਂ, ਉਹਨੂੰ ਵੀ ਟਿਕਟ ਦੇ ਦਿੱਤੀ ਸੀ ਜਦੋਂ ਸਿਟਿੰਗ ਸੀ ਸਾਡੀ ਪਹਿਲੀ ਲਿਸਟ ਕੱਢੀ, ਉਹਦੇ ਵਿੱਚ ਉਹਨਾਂ ਦਾ ਨਾਂ ਆਇਆ। ਤਾਂ ਉਹ ਬਾਅਦ ਵਿੱਚ ਉਹਨਾਂ ਨੇ ਦੋ ਚਾਰ ਦਿਨਾਂ ਬਾਅਦ ਦੂਸਰੇ ਪਾਸੇ, ਮੈਨੂੰ ਨਹੀਂ ਪਤਾ ਕਿਵੇਂ ਕੀ। ਜਿਹੜੀ ਗੋਲਡੀ ਹੋਰਾਂ ਦੀ ਗੱਲ ਹੈ, ਇਹ ਗੋ ਜ਼ਿਆਦਾ ਤਾਂ ਗੋਲਡੀ ਦੱਸ ਸਕਦੇ ਨੇ, ਪਰ ਮੈਨੂੰ ਲੱਗਦਾ ਵੀ ਇੱਥੇ ਹੋਰ ਤਰ੍ਹਾਂ ਥੋੜ੍ਹਾ ਉਹਨਾਂ ਨੂੰ ਲੱਗਿਆ ਕਿ ਗੋਲਡੀ ਸਮਝਦੇ ਸੀ ਵੀ ਪਿਛਲੀ ਵਾਰ ਜਿਹੜੀ ਬਾਈ election ਸੀ ਮੈਨੂੰ ਲੜਾਈ ਗਈ ਸੀ ਅਤੇ ਉਸ ਵੇਲੇ ਵੀ ਖਹਿਰਾ ਸਾਹਿਬ ਸਨ ਜਾਂ ਦੂਸਰੇ ਮਿੱਤਰ ਪਿਆਰੇ ਸੀ, ਜੋ ਵੀ ਲਾ ਲਓ ਕੋਈ ਵੀ, ਉਹਨਾਂ ਨੂੰ ਮੈਨੂੰ ਲੱਗਿਆ ਇਹ ਹੋਣਾ ਵੀ ਇਸ ਤਰ੍ਹਾਂ ਤਾਂ ਫਿਰ ਸਾਨੂੰ ਇਗਨੋਰ ਹੀ ਕਰਦੇ ਜਾਣਗੇ, ਵੀ ਸਾਡੀ ਰਾਏ ਲੈਣੀ ਚਾਹੀਦੀ ਸੀ ਹਾਈ ਕਮਾਂਡ ਨੂੰ। ਉਹ ਤਾਂ ਉਹਨਾਂ ਦਾ ਮਾਮਲਾ ਉਹ ਜਾਣਦੇ ਹੋਣੇ। ਮੇਰਾ ਖਿਆਲ ਇਹ ਹੋਣਾ ਕਿ ਜੇ ਬਾਈ election ਮੈਂ ਆਪਦੀ ਪਰਵਾਹ ਨਹੀਂ ਕਿਸੇ ਗੱਲ ਦੀ ਕਰ ਸਕਦਾ, ਕੋਈ ਲੜਨ ਲਈ ਤਿਆਰ ਨਹੀਂ ਸੀ ਅਤੇ ਅੱਜ ਮੈਨੂੰ ਕਿਉਂ ਇਗਨੋਰ ਕੀਤਾ ਗਿਆ। ਉਹ ਬੰਦਾ ਦਾ ਕਈ ਵਾਰੀ ਦਿਲ ਟੁੱਟ ਜਾਂਦਾ ਅਤੇ ਉਹ ਸਮਝਦਾ ਵੀ ਮੈਂ ਇੱਥੇ ਕੰਮ ਨਹੀਂ ਕਰਨਾ ਅਤੇ aam aadmi party 'ਚ ਆ ਗਏ ਹੋਣੇ। ਉਹ ਤਾਂ ਉਹ ਆਪਦੀ ਰਾਏ ਉਹ ਆਪ ਦੇ ਸਕਦੇ ਨੇ।
ਇੱਕ ਜੇ ਹਲਕੇ ਦੀ ਹੀ ਗੱਲ ਕਰੀਏ, ਕਿਉਂਕਿ ਮਲੂਕਾ ਪਰਿਵਾਰ ਦੀ ਨੂੰਹ ਵੀ ਹੁਣ ਮੈਦਾਨ ਵਿੱਚ ਆ ਗਈ, ਨੂੰਹ ਨੂੰਹ ਦਾ ਵੀ ਮੁਕਾਬਲਾ ਹੈ। ਜੇਕਰ ਬੀਬਾ ਬਾਦਲ ਦੇ ਇੱਕ ਪਾਸੇ ਤੁਸੀਂ ਖੜੇ ਹੋ ਤੇ ਦੂਜੇ ਪਾਸੇ ਪਰਮਪਾਲ ਹੋਰੀ ਵੀ ਆ ਖੜੇ ਹੋਏ ਨੇ, ਨਵਾਂ ਸਿਆਸਤ ਦਾ ਚਿਹਰਾ ਹੈ, ਕਿੱਦਾਂ ਵੇਖਦੇ ਹੋ ਉਹਨਾਂ ਦੀ?
ਜੇ ਐਂ ਕਹੀਏ ਨਾ ਤਾਂ ਕੈਂਡੀਡੇਟ ਬੀਬਾ ਹਰਸਿਮਰਤ ਵੀ ਹੈ, ਬੀਬੀ parampal kaur ਵੀ ਹੈ ਔਰ ਸਰਦਾਰ ਜੀਤ ਮਹਿੰਦਰ ਸਿੰਘ ਵੀ ਹੈ, ਮੈਂ ਵੀ ਹੈ, ਲੱਖਾ ਸਿੰਘ ਸਿਧਾਣਾ ਵੀ ਹੈ। ਚੋਣ ਲੜਨ ਲਈ ਹਰ ਇੱਕ ਦੀ ਆਪਣੀ ਮਰਜ਼ੀ ਹੈ, ਪਰ ਇਹ ਗੱਲ ਜ਼ਰੂਰ ਹੈ ਕਿ ਹਰਸਿਮਰਤ ਹੁਣ ਉਹ ਗੱਲਾਂ ਨਹੀਂ ਕਰ ਸਕਦੇ ਕਿਉਂਕਿ ਬੀਜੇਪੀ ਵੀ ਪਾਸੇ ਹੋ ਗਈ, ਜਿਹੜੀਆਂ ਵੱਡੇ ਦਾਅਵੇ ਕਰਦੇ ਉਹ ਦਾਅਵੇ ਨਹੀਂ ਰਹਿਣੇ। ਔਰ ਇਹਦੇ ਨਾਲ ਜਿਹੜੇ ਇੱਥੇ ਸਰੂਪ ਸਿੰਗਲਾ ਇਹਨਾਂ ਦੇ ਨਾਲ ਸੀ, ਬਾਈ ਦੀ ਚੋਣ ਲੜੀ ਸੀ, ਉਹਨਾਂ ਨਾਲ ਇਹਨਾਂ ਨੇ ਬੇਵਫਾਈ ਕੀਤੀ ਸੀ ਆਪਣੇ ਦੂਸਰੇ ਪਰਿਵਾਰ ਦੇ ਮੈਂਬਰ ਨੂੰ ਜਦੋਂ ਵੋਟਾਂ ਪਾਉਣੀਆਂ ਚਾਹੀਦੀਆਂ ਉਸ ਬੰਦੇ ਨੇ ਫਿਰ ਅੱਕ ਕੇ ਹੀ ਕੋਈ ਕਿਸੇ ਗੱਲੋਂ ਪਾਰਟੀ ਨੂੰ ਛੱਡਦਾ, ਕੋਈ ਜੀ ਵੀ ਨਹੀਂ ਕਰਦਾ ਹੁੰਦਾ, ਉਹ ਵੀ ਪਾਸੇ ਹੋਇਆ, ਉਹ ਵੀ ਵੱਡਾ ਨੁਕਸਾਨ ਇਹਨਾਂ ਦਾ ਕਰਨਗੇ। ਜਗਦੀਪ ਨਕਈ ਇਹਨਾਂ ਦੇ ਲੰਮੇ ਸਮੇਂ ਤੋਂ ਮੇਰੇ ਖਿਆਲ ਐਮ ਐਲ ਏ ਵੀ ਇੱਕ ਦੋ ਵਾਰ ਤਿੰਨ ਵਾਰ ਪਤਾ ਨਹੀਂ ਕਿੰਨੇ ਵਾਰ ਬਣੇ ਨੇ। ਮਾਨਸਾ ਜ਼ਿਲ੍ਹੇ 'ਚ ਉਹਨਾਂ ਦੀ ਕਾਫੀ ਦੋ ਹਲਕਿਆਂ ਨੂੰ ਸਾਂਭਦੇ ਸੀ, ਉਹਨਾਂ ਦਾ ਵੀ ਉਹਨਾਂ ਨੇ ਜਦੋਂ ਪਾਸੇ ਹੋਏ ਤਾਂ ਉਹ ਵੀ ਵੱਡਾ ਨੁਕਸਾਨ ਬੀਬੀ ਹਰਸਿਮਰਤ ਦਾ ਹੋਣਾ, ਪਿਛਲੀ ਵਾਰ ਉਹ ਸਾਰੇ ਨਾਲ ਸਨ। ਜੇ ਕਹੀਏ ਜੀਤ ਮਹਿੰਦਰ ਵੀ ਇਹਨਾਂ ਦੇ ਹਲਕਾ ਇੰਚਾਰਜ ਸੀ, ਸਾਰਾ ਕੁਝ ਸਾਂਭਦੇ ਸੀ, ਪਹਿਲਾਂ ਐਮ ਐਲ ਏ ਵੀ ਰਹੇ, ਉਹ ਵੀ ਇਹਨਾਂ 'ਚੋਂ ਨਿਕਲੇ ਆ, ਵੱਡਾ ਨੁਕਸਾਨ ਉਹ ਵੀ ਕਰਨਗੇ। ਮਲੂਕਾ ਪਰਿਵਾਰ ਤਾਂ ਫਿਰ ਸੀ ਇਹਨਾਂ ਦਾ ਅੱਧ ਬਣਦਾ ਸੀ। ਮਲੂਕਾ ਸਾਹਿਬ ਪਾਰਟੀ ਦੀਆਂ ਗਤੀਵਿਧੀਆਂ ਨੂੰ ਅੱਗੇ ਲੋਕਾਂ 'ਚ ਲਿਜਾਂਦੇ ਹੀ ਸਨ, ਉਹਨਾਂ ਕਰਕੇ ਇਹਨਾਂ ਨੂੰ ਫਰਕ ਤਾਂ ਪਊ। ਬੀਬੀ ਦੀ ਕੋਈ ਹਾਲਤ ਮੈਨੂੰ ਨਹੀਂ ਲੱਗਦਾ ਕੋਈ ਬਾਹਲੀ ਵਧੀਆ ਹੋਣੀ, ਪਰ ਚਲੋ ਲੋਕਾਂ ਦੇ ਹੱਥ ਹੁੰਦਾ, ਲੋਕ ਜੋ ਵੀ ਫੈਸਲਾ ਕਰਦੇ ਆ, ਗੁਰੂ ਮਹਾਰਾਜ ਨੇ ਕਿਰਪਾ ਕਰਨੀ ਹੁੰਦੀ ਹੈ। ਸੋ ਮੈਨੂੰ ਤਾਂ ਬਹੁਤ ਵੱਡੀ ਉਮੀਦ ਹੈ ਵੀ ਜਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਤੁਸੀਂ ਜਿਵੇਂ ਕਹਿੰਦੇ ਆ ਕਿਸਾਨਾਂ ਦਾ, ਕਿਸਾਨ ਕੁਛ ਭਰਾਵਾਂ ਨੂੰ ਇਸ ਗੱਲ ਦਾ ਮੈਨੂੰ ਨਹੀਂ ਪਤਾ ਕੀ ਗਿਲਾ ਵੀ ਹੋ ਸਕਦਾ ਕਿਸੇ ਨੂੰ, ਪਰ ਮੇਰੇ ਨਾਲ ਜਿਹੜੀਆਂ ਜਿਹੜੀਆਂ ਮੈਂ ਸਭਾਵਾਂ ਕਰਦਾ ਪਿੰਡਾਂ 'ਚ ਦੋ ਦੋ ਚਾਰ ਚਾਰ ਪੰਜ ਪੰਜ ਸੌ ਲੋਕ ਜੁੜਦੇ ਆ ਅਤੇ ਜ਼ਿਆਦਾਤਰ ਕਿਸਾਨ ਹੀ ਹੁੰਦੇ ਆ ਅਤੇ ਕਿਸਾਨਾਂ ਦੇ ਚੰਗੀਆਂ ਸੋਹਣੀਆਂ ਪੈਂਹਠ ਪੈਂਹਠ ਮਣ ਫਸਲਾਂ ਕਣਕਾਂ ਹੋਈਆਂ, ਖੁਸ਼ ਵੀ ਹੈ। ਜਿੱਥੇ ਕੁਦਰਤ ਨੇ ਮਾਰ ਮਾਰ ਦਿੱਤੀ ਉੱਥੇ ਤਾਂ ਮੈਂ ਕਹਿੰਦਾ ਵੀ ਮੇਰਾ ਵੀ ਕੋਈ ਜ਼ੋਰ ਨਹੀਂ ਨਾ ਚੱਲ ਸਕਦਾ।
Khuddian ਸਾਹਿਬ, ਜਿਵੇਂ ਤੁਸੀਂ ਵਿਰੋਧੀਆਂ ਦੀ ਗੱਲ ਕੀਤੀ ਸਾਰਿਆਂ ਦੀ, ਤੇ ਜੇਕਰ ਗੱਲ ਲੱਖਾ ਸਿਧਾਣਾ ਹੋਰਾਂ ਦੀ ਕਰੀਏ, ਸ਼੍ਰੋਮਣੀ akali dal ਅੰਮ੍ਰਿਤਸਰ ਦੇ ਵੱਲੋਂ ਚੋਣ ਮੈਦਾਨ 'ਚ ਉਤਰ ਰਹੇ, ਤੇ ਉਹਨਾਂ ਦਾ ਕਿੰਨਾ ਕੁ ਆਧਾਰ ਹੈ ਇਸ ਇਲਾਕੇ ਦੇ ਵਿੱਚ, ਕੀ ਲੱਗਦਾ ਕਿੰਨੀ ਕੁ ਟੱਕਰ ਸਖਤ ਦੇ ਸਕਦਾ?
ਮੈਂ ਹੁਣ ਇਸ ਗੱਲ ਨੂੰ ਕੀ ਕਹਾਂ ਵੀ ਕਿਸੇ ਦਾ, ਕਿਉਂਕਿ ਹਰ ਇੱਕ ਚੋਣ ਲੜਨ ਲਈ ਆਉਂਦਾ, ਆਧਾਰ ਤਾਂ ਚਾਰ ਤਰੀਕ ਨੂੰ ਸਾਰਿਆਂ ਨੂੰ ਪਤਾ ਲੱਗ ਜੂ ਕਿਹਦਾ ਕਿੰਨਾ ਆਧਾਰ ਆ।
ਤੇ ਜੇਕਰ ਤੁਸੀਂ ਐਮਪੀ ਬਣਦੇ ਹੋ, ਪਹਿਲੀਆਂ ਪੰਜ ਗੱਲਾਂ ਕਿਹੜੀਆਂ ਹੋਣਗੀਆਂ ਜੋ ਤੁਸੀਂ ਸੰਸਦ 'ਚ ਬਠਿੰਡੇ ਦੇ ਲਈ ਚੁੱਕੋਗੇ?
ਜਿਹੜਾ ਪਾਰਲੀਮੈਂਟ ਦਾ ਮੈਂਬਰ ਆ ਉਹਦਾ Punjab ਦੇ ਵੱਲੋਂ ਉਹ ਅਗਵਾਈ ਕਰਦਾ ਹੁੰਦਾ। ਉਹਦਾ ਫਰਜ਼ ਹੈ Punjab ਦੇ ਨਾਲ ਹੁੰਦਾ ਕੋਈ ਵੀ ਧੱਕਾ, ਉਸ ਦੇ ਖਿਲਾਫ ਲੜੇ। ਜਦੋਂ ਮੈਂ ਹੁਣ ਜਿਹੜੀ ਮਿਨਿਸਟਰੀ ਹੈ ਮੇਰੇ ਕੋਲੇ, ਸਾਡਾ ਹੀ ਕਾਫੀ ਸਾਰਾ ਫੰਡ ਉਹਨਾਂ ਨੇ ਰੋਕ ਛੱਡਿਆ, ਸਤਵੰਜਾ ਸੌ ਕਰੋੜ ਦੇ ਕਰੀਬ, ਜਿਹੜੀ ਮਾਰਕੀਟ ਫੀਸ ਆ, ਜਿਹੜੀ ਆਰ ਡੀ ਐਫ 'ਚ ਮਤਲਬ ਕਿ ਲੋ Punjab ਦੇ ਲੋਕਾਂ ਲਈ ਚਾਹੇ ਸੜਕਾਂ ਬਣਨੀਆਂ ਹੁੰਦੀਆਂ ਨੇ, ਮੰਡੀਆਂ ਮੰਡੀਆਂ ਦਾ ਰੱਖ ਰਖਾਅ, ਮੰਡੀਆਂ ਦੀ ਨਵੀਨੀਕਰਨ, ਨਵੀਆਂ ਸ਼ੈੱਡ ਵਗੈਰਾ, ਉਹਦੇ 'ਤੇ ਪੈਸਾ, ਕਿਸਾਨਾਂ ਦੀ ਭਲਾਈ ਲਈ ਪੈਸਾ ਲਾਉਣਾ ਹੁੰਦਾ। ਉਹ ਜਿਹਾ ਜਿਵੇਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਅਸੀਂ Punjab ਵਿੱਚ ਆਮ ਆਦਮੀ ਕਲੀਨਿਕ ਬਣਾ ਰਹੇ ਸਾਂ, ਉਹਨਾਂ ਨੂੰ ਰੋਕਣ ਦੇ ਲਈ। ਇਹਨਾਂ ਗੱਲਾਂ ਦੇ ਖਿਲਾਫ ਮੇਰਾ ਲੜਨਾ ਫਰਜ਼ ਬਣ ਜਾਂਦਾ। ਜਿਹੜਾ bathinda bathinda ਦੋ ਤਿੰਨ ਵਧੀਆ ਪਹਿਲਾਂ ਜਿਵੇਂ ਥਰਮਲ ਪਲਾਂਟ ਵੀ ਸੀ, ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਸੀ। ਮੈਂ ਤਾਂ ਕਹਿੰਦਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਜਨਮ ਦਿਨ 'ਤੇ ਉੱਨੀ ਸੌ ਉਣਹੱਤਰ 'ਚ ਇਹਨੂੰ ਨੀਂਹ ਪੱਥਰ ਰੱਖਿਆ ਗਿਆ ਸੀ, ਵਧੀਆ ਸੀ ਲੋਕਾਂ ਵਾਸਤੇ। ਇਸ ਤਰ੍ਹਾਂ ਇਹ ਕੋਈ ਹੋਰ ਇੰਡਸਟਰੀ ਜੋ ਵੀ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲੇ, ਉਹਦੇ ਵਾਸਤੇ ਕੋਸ਼ਿਸ਼ ਕਰਨਾ ਮੇਰਾ ਫਰਜ਼ ਹੈ। ਬਠਿੰਡੇ ਵਾਸਤੇ ਜੋ bathinda ਇੱਕ ਇਤਿਹਾਸਕ ਸ਼ਹਿਰ ਆ, ਨਾਲ ਹੀ ਕੋਸ਼ਿਸ਼ ਹੋਊਗੀ ਮੇਰੀ ਸਾਡਾ ਤਖਤ ਆ ਦਮਦਮਾ ਸਾਹਿਬ, ਉਸ ਨੂੰ ਰੇਲਵੇ ਲਾਈਨ ਨਾਲ ਜੋੜਨ ਦੀ ਪਹਿਲਾਂ ਕਿਤੇ ਗੱਲ ਵੀ ਕੀਤੀ ਗਈ ਸੀ, ਉਸ ਨੂੰ ਸਿਰੇ ਲਾਇਆ ਜਾਵੇ, ਕੋਸ਼ਿਸ਼ ਪੂਰੀ ਦਿਲੋਂ ਲਾ ਕੇ ਕਰੂੰਗਾ। ਹੋਰ ਵੀ ਜੇ ਕੋਈ ਲੋੜਾਂ ਜਿਵੇਂ ਜਿਵੇਂ ਸਮੱਸਿਆਵਾਂ ਆਉਂਦੀਆਂ, ਕਿਉਂਕਿ ਜੇ ਮਨ ਵਿੱਚ ਕੋਈ ਇਮਾਨਦਾਰੀ ਹੋਵੇ, ਮੈਂ ਕੋਈ ਕੋਟਾ ਪਰਮਿਟ ਨਹੀਂ ਲੈਣਾ, ਮੈਂ ਕੋਈ ਵੱਡਾ ਲਾਇਸੈਂਸ ਨਹੀਂ ਲੈਣਾ, ਨਾ ਹੀ ਮੈਨੂੰ ਕੋਈ ਲਾਲਚ ਹੈ, ਨਾ ਹੀ ਕੋਈ ਮੈਂ ਵੱਡੇ ਹੋਟਲ ਕਾਰੋਬਾਰ ਕਰਨੇ, ਮੈਂ ਲੋਕਾਂ ਲਈ ਲੜਨਾ। ਉਹਦੇ 'ਚ ਪੰਜ ਗੱਲਾਂ ਨਹੀਂ ਹੋਣਗੀਆਂ, ਉਹਦੇ 'ਚ ਸੈਂਕੜੇ ਗੱਲਾਂ ਹੀ ਹੁੰਦੀਆਂ ਜਾਣਗੀਆਂ।
ਤੁਸੀਂ ਥਰਮਲ ਦੀ ਗੱਲ ਕਰਦੇ ਹੋ, ਵਿਰੋਧੀ ਕਹਿ ਦਿੰਦੇ ਆ ਕਿ ਵੀ ਚਿੱਟੇ ਹਾਥੀ ਲੈ ਲੈ ਕੇ ਰੱਖਣ ਦਾ ਕੀ ਫਾਇਦਾ।
ਵਿਰੋਧੀਆਂ ਨੂੰ ਇਸ ਗੱਲ ਦਾ ਪੜ੍ਹਨਾ, ਮੇਰਾ ਖਿਆਲ ਸੋਲਾਂ ਸੌ ਕਰੋੜ ਰੁਪਈਆ ਵਿਰੋਧੀਆਂ ਨੇ ਪਹਿਲਾਂ ਉਹਦੇ ਸਿਰੇ 'ਤੇ ਲਾ ਤਾ ਸੀ, ਉਹਨੂੰ ਜਿਹੜੀਆਂ ਸਬਸਿਡੀਆਂ, ਉਹਨੂੰ ਕੋਲਾ ਵੀ ਅਜੇ ਦੇਣਾ ਸੀ। ਅਸੀਂ ਉਹਨੂੰ ਇੱਕ ਹਜ਼ਾਰ ਅੱਸੀ ਕਰੋੜ 'ਚ ਛੇ ਸੌ ਕਿੱਲਾ ਜ਼ਮੀਨ ਹੈ ਖਰੀਦਿਆ, ਉਹਨੂੰ ਚਲਾਵਾਂਗੇ, ਕੁਛ ਬਿਜਲੀ ਵੀ ਘੱਟ ਹੋਊ, ਜਿਹੜਾ ਕੋਲਾ ਹੀ ਸਰਕਾਰ ਨੇ ਉਹਨਾਂ ਨੂੰ ਲੈ ਕੇ ਦੇਣਾ ਸੀ। ਉਹ ਵਿਰੋਧੀ ਉਹਨਾਂ ਨੇ ਜੇ ਇਹੋ ਜਿਹੀਆਂ ਗੱਲਾਂ ਨਾ ਕਰਨ ਤਾਂ ਉਹਨਾਂ ਨੂੰ ਫਿਰ ਟਾਈਮ ਵੀ ਕਿਵੇਂ ਟਪਾਉਣਗੇ।
ਪਰ ਵਿਰੋਧੀ ਤਾਂ ਕਰਜ਼ੇ ਦੀ ਪੰਡ ਦੀ ਵੀ ਗੱਲ ਕਰਦੇ ਆ।
ਕਰਜ਼ਾ ਅਸਲ ਵਿੱਚ ਬੀਬਾ ਨਾ, ਜੇ ਤੁਸੀਂ ਸਮਝੋ, ਕਰਜ਼ਾ ਜੇ ਦਾਦਾ ਛੱਡ ਜੇ ਨਾ ਤੇ ਬਾਪ ਵੇਲੇ ਵੱਧ ਜੇ ਤੇ ਪੋਤਾ ਉਹਦੀਆਂ ਕਿਸ਼ਤਾਂ ਹੀ ਮੋੜ ਸਕਦਾ। ਲਾਉਣਾ ਜਿਵੇਂ ਜਿਹੜਾ ਇਹ ਗੱਲਾਂ ਕਰਦੇ, ਕਰਜ਼ੇ ਦਾ ਵਿਆਜ ਹੋਰ ਜਮ੍ਹਾਂ ਹੋ ਜਾਂਦਾ। ਤਿੰਨ ਲੱਖ ਸਾਢੇ ਤਿੰਨ ਲੱਖ ਕਰੋੜ ਸਾਨੂੰ ਦੇ ਕੇ ਛੱਡ ਕੇ ਗਏ ਆ। ਇਹ ਤੇਤੀ ਹਜ਼ਾਰ ਸੀ ਜਿੰਨੇ ਪਹਿਲੀ ਵਾਰ ਮੇਰਾ ਖਿਆਲ badal ਸਾਹਿਬ ਬਣਦੇ ਜੀ, ਉਸ ਵੇਲੇ ਇਸ ਕਰਜ਼ੇ ਨੂੰ ਲਾਇਆ ਜਾਂਦਾ ਤਾਂ ਇਸ ਕਰਜ਼ਾ ਹੁਣ ਕਰਜ਼ਾ ਤਾਂ ਉਹ ਤੇਤੀ ਦਾ ਪੰਜਾਹ ਹੋ ਜੂ, ਪੰਜਾਹ ਦਾ ਸੱਤਰ ਹੋ ਜੂ, ਸੱਤਰ ਦਾ ਸੌ ਕਰੋੜ, ਦੋ ਸੌ ਕਰੋੜ, ਢਾਈ ਸੌ ਕਰੋੜ, ਤਿੰਨ ਸੌ ਕਰੋੜ, ਇਸ ਤਰ੍ਹਾਂ ਵੱਧ ਗਿਆ। ਕੋਈ ਪੰਡਾਂ ਵਾਲੀ ਗੱਲ ਨਹੀਂ। ਬਿਆਲੀ ਸੌ ਨੌਕਰੀਆਂ ਦਿੱਤੀਆਂ ਪਹਿਲਾਂ, ਕਾਹਦੇ ਵਾਸਤੇ ਪੰਡਾਂ ਲਾਉਂਦੇ, ਪਤਾ ਨਹੀਂ ਕੀ ਕਰਦੇ ਰਹੇ। ਇੱਕ ਰੁਪਈਆ ਲੈ ਕੇ ਕਿਸੇ ਤੋਂ ਨੌਕਰੀ ਲਾਇਆ ਹੋਵੇ, ਜਿਹੜੇ ਕਾਬਲੀਅਤ ਸੀ ਬੱਚਿਆਂ 'ਚ, ਚਾਹੇ ਉਹ ਜੱਜ ਵੀ ਲੱਗੇ ਆ, ਚਾਹੇ ਥਾਣੇਦਾਰ ਲੱਗੇ ਆ, ਕਾਂਸਟੇਬਲ ਲੱਗੇ ਆ, ਐਸ ਡੀ ਓ ਲੱਗੇ ਆ, ਜੇ ਈ ਲੱਗੇ ਆ, ਡਾਕਟਰ ਲੱਗੇ ਆ, ਪੀ ਸੀ ਐਸ ਹੋਏ ਆ, ਔਰ ਸਰਕਾਰ ਨੇ ਲੋਕਾਂ ਲਈ ਕੁਛ ਕਰਕੇ ਦਿੱਤਾ। ਪਹਿਲੀ ਵਾਰ ਆ ਖਿਡਾਰੀਆਂ ਨੂੰ ਅੱਠ ਲੱਖ ਰੁਪਈਆ ਤਿਆਰੀ ਕਰਨ ਵਾਸਤੇ, ਜੇ ਤੁਸੀਂ ਓਲੰਪਿਕਸ ਖੇਡਣ ਜਾਣਾ, ਜੇ ਤੁਸੀਂ ਏਸ਼ੀਅਨ ਗੇਮ 'ਚ ਹਿੱਸਾ ਲੈਣਾ, ਤੇ ਉਹਦੇ ਵਾਸਤੇ ਉਹਦੀ ਤਿਆਰੀ 'ਤੇ ਦਿੰਦੇ ਆ ਕਰੋੜ ਕਰੋੜ ਰੁਪਈਆ ਉਹਨਾਂ ਨੂੰ। ਜਿਹੜੇ ਆਪਣੇ ਸਾਰੇ ਖਿਡਾਰੀ ਸੀ, ਇਹ ਨਹੀਂ ਵੀ ਸਪੇਅਰ ਵੀ ਹੁੰਦੇ, ਜਿਹੜੇ ਖੇਡੇ ਜਿੱਤੇ ਅਸੀਂ, ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ।
ਜਿਵੇਂ ਤੁਸੀਂ ਦੱਸਿਆ ਕਿ ਪੁਰਾਣੇ ਹਾਲਾਤ ਇਹ ਸੀ, ਹੁਣ ਤੁਹਾਡੀ ਸਰਕਾਰ ਆਈ ਹੈ, ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਸ਼੍ਰੋਮਣੀ akali dal ਵਿਰੋਧੀ Punjab ਬਚਾਓ ਯਾਤਰਾ ਕਰ ਰਹੀ ਹੈ।
Punjab ਡੋਬਿਆ ਕਿੰਨੇ ਸੀ, ਮੈਨੂੰ ਤਾਂ ਸਮਝ ਨਹੀਂ ਆਈ। ਤੇ Punjab ਯਾਤਰਾ, Punjab Punjab ਯਾਤਰਾ ਉਹ ਲੋਕਾਂ ਦੇ ਸਾਹਮਣੇ ਆ ਜਾਣੀ ਹੈ ਚਾਰ ਜੂਨ। ਸ਼੍ਰੋਮਣੀ akali dal Punjab ਦੀ ਉਹ ਪਾਰਟੀ ਸੀ ਜਿਹਨੂੰ ਆਪਣੀ ਸਮਝਦੇ ਸੀ ਲੋਕ। ਸ਼੍ਰੋਮਣੀ akali dal 'ਚ ਲੋਕ ਇੱਕ ਆਵਾਜ਼ ਮਾਰਦੇ ਸੀ ਤੇ ਹਜ਼ਾਰਾਂ ਲੋਕ ਆਪਣਾ ਕਛ- ਕਛਹਿਰਾ ਪਰਨਾ ਲੈ ਕੇ ਜੇਲ੍ਹਾਂ ਲਈ ਤੁਰਨ ਨੂੰ, ਤੇ ਪਤਾ ਵੀ ਨਹੀਂ ਹੁੰਦੀ ਮੰਗ ਕਿਹੜੀ ਰੱਖੀ ਆ। ਅੱਜ ਇਹਨਾਂ ਤੋਂ Punjab ਯਾਤਰਾ ਵੀ ਨਹੀਂ ਸਵਾਰ ਕੇ ਕੱਢੀ ਜਾ ਰਹੀ। ਤੀਜੇ ਚੌਥੇ ਦਿਨ ਪ੍ਰਧਾਨ ਜੀ ਘਰੇ ਬਹਿ ਜਾਂਦੇ ਆ। ਇਹ ਤਾਂ ਪਹਿਲਾਂ ਜਥੇਦਾਰ ਸੀ ਜਿਹੜੇ ਇਸ Punjab ਦੀ ਗੱਲ ਕਰ ਸਕਦੇ ਸੀ, ਲੜ ਸਕਦੇ ਸੀ। ਬਦਕਿਸਮਤੀ ਪਰ ਸੱਤਾ ਸਰਦਾਰਾਂ ਦੇ ਹੱਥ, ਸਰਮਾਏਦਾਰਾਂ ਦੇ ਹੱਥ ਰਹੀ ਹੈ। ਉਹਨਾਂ ਨੇ Punjab ਦਾ ਸਵਾਰਨ ਦੀ ਜਾਂ ਜਥੇਦਾਰਾਂ ਦਾ ਸਵਾਰਨ ਦੀ ਬਜਾਏ ਸਗੋਂ ਹੋਰ ਜਿਹੜਾ ਗੰਧਲਾ ਤਾ ਕੰਮ।
ਬਿਲਕੁਲ। ਇੱਕ ਆਖਰੀ ਸਵਾਲ ਕਿ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਸੀ, ਜਿਸ ਤਰ੍ਹਾਂ ਇਤਿਹਾਸ ਰਚਿਆ ਸੀ, ਉਦੋਂ ਕਿਹਾ ਜਾਂਦਾ ਸੀ ਕਿ ਵੋਟ bhagwant mann ਦੇ ਚਿਹਰੇ ਨੂੰ ਪੈ ਗਈ, ਵੋਟ ਝਾੜੂ ਨੂੰ ਪੈ ਗਈ, ਲੋਕਾਂ ਨੇ ਕੈਂਡੀਡੇਟ ਨਹੀਂ ਵੇਖਿਆ। ਹੁਣ ਤਾਂ ਸੱਤਾ ਦੇ ਵਿੱਚ ਆਏ ਸਮਾਂ ਵੀ ਹੋ ਗਿਆ, ਰਿਪੋਰਟ ਕਾਰਡ ਵੀ ਤੁਹਾਡੇ ਸਾਰਿਆਂ ਦੇ ਤਿਆਰ ਹੈ। ਇਸ ਵਾਰ ਵੋਟ ਕੈਂਡੀਡੇਟ ਨੂੰ ਪੈਂਦੀ ਦਿਖ ਰਹੀ ਹੈ ਜਾਂ ਹਜੇ ਵੀ bhagwant mann ਸਾਹਿਬ ਦੇ ਚਿਹਰੇ ਨੂੰ ਹੀ ਪਏਗੀ?
ਸਰਦਾਰ ਭਗਵੰਤ ਸਿੰਘ ਮਾਨ ਦਾ ਸਾਡੇ ਮੁੱਖ ਮੰਤਰੀ ਨੇ, ਪ੍ਰਧਾਨ ਵੀ Punjab ਦੇ, ਉਹਦਾ ਚਿਹਰਾ ਹੈ ਹੀ ਹੈ ਤੇ ਬਣਿਆ ਹੀ ਰਹਿਣਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਜਿਹੜੀਆਂ ਗੱਲਾਂ ਕਰਦੇ ਆ ਵੀ ਵੋਟ ਆਏ ਪਈ, ਤੇ ਵੋਟਾਂ ਤਾਂ ਹੁਣ ਵੀ ਲੋਕ ਪਾਉਣਗੇ। ਇਹ ਵੋਟ ਕੰਮਾਂ ਕਾਰਾਂ ਨੂੰ ਵੀ ਪਾਉਣਗੇ। ਛੇ ਸੌ ਯੂਨਿਟ ਬਿਜਲੀ ਹਰ ਘਰ ਨੂੰ ਦਿੱਤੀ। ਅਸੀਂ ਅਕਾਲੀ ਕਾਂਗਰਸੀ ਵੀ ਨਹੀਂ ਵੇਖਿਆ। ਇਹ ਤਾਂ ਵਿਤਕਰੇ ਬਹੁਤ ਕਰਦੇ ਸੀ। ਜੇ ਕਿਸੇ ਦੇ ਮੋਟਰ ਲਾਉਣੀ ਹੁੰਦੀ ਨਾ, ਤੇ ਜੇ ਕੋਈ ਸਾਡੇ ਬੰਦੇ ਦੇ ਆ ਜਾਂਦੇ ਤਾਂ ਉਹਨੂੰ ਰੱਖ ਕੇ ਬੈਠ ਜਾਂਦੇ ਸੀ, ਔਰ ਮੀਟਰ ਤੱਕ ਜੇ ਲਾਉਣਾ ਹੁੰਦਾ ਉਹਦੇ ਸਿਫਾਰਸ਼ ਭਾਲਦੇ ਸੀ। ਅੱਜ ਤੇ ਨੌਕਰੀ ਤੇ ਸਿਫਾਰਸ਼ ਦੀ ਗੱਲ ਨਹੀਂ ਕੀਤੀ ਗਈ। ਜਿਹੜੇ ਬੱਚਿਆਂ ਨੂੰ ਨੌਕਰੀਆਂ ਦੀਆਂ ਚਿੱਠੀਆਂ ਆਈਆਂ, ਉਹ ਕਹਿ ਦੇਣ ਵੀ ਕਿਸੇ ਤੋਂ ਖਵਾਇਆ ਸੀ, ਘਰੇ ਆਇਆਂ ਨੂੰ ਸਭ ਕੁਝ। ਜੇ ਲੋਕਾਂ ਨੂੰ ਕੁਝ ਡਿਲੀਵਰ ਕਰਨ ਲੱਗ ਜਾਂਗੇ ਤਾਂ ਉਹਦੇ ਨਾਲ ਜ਼ਰੂਰ ਬਹੁਤ ਵੱਡਾ ਫਰਕ ਪਊ। ਚੌਦਾਂ ਟੋਲ ਪਲਾਜ਼ੇ ਖਤਮ ਕੀਤੇ ਆ, ਜਿਹੜੇ ਕਿ ਪਹਿਲਾਂ ਨਾਲ ਹੀ ਸੱਤਾਧਾਰੀ ਰਲ ਜਾਂਦੇ ਸੀ, ਆਪਦਾ ਹਿੱਸਾ ਹੋ ਜਾਂਦਾ ਸੀ। ਔਰ ਲੋਕਾਂ ਲਈ ਕੀਤਾ ਤੇ ਕਰਾਂਗੇ। ਦੋ ਨਹਿਰਾਂ ਨਵੀਆਂ bhagwant mann ਹੋਰਾਂ ਨੇ, ਜਿਹੜੀਆਂ ਮਾਲਵਾ ਨਹਿਰ ਤੇ ਦੁਆਬਾ ਨਹਿਰ, ਜਿਹੜੀ ਪੌਣੇ ਦੋ ਲੱਖ ਏਕੜ ਮਾਲਵਾ ਨਹਿਰ ਨਾਲ ਜਿਹੜਾ ਰਕਬਾ ਸਿੰਜਿਆ ਜਾਣਾ ਤੇ ਅੱਸੀ ਹਜ਼ਾਰ ਜਿਹੜਾ ਦੁਆਬਾ ਨਹਿਰ ਨਾਲ। ਇਸ ਤਰ੍ਹਾਂ ਜੇ ਲੋਕਾਂ ਲਈ ਅਸੀਂ ਕੁਛ ਕਰਕੇ ਦੇਵਾਂਗੇ ਤੇ ਲੋਕ ਇਸ ਗੱਲ ਦਾ ਜ਼ਰੂਰ, ਠੀਕ ਆ, ਵਿਰੋਧੀ ਪੂਰਾ ਸਾਰਾ ਤਾਮਝਾਮ ਲੈ ਕੇ ਸਾਡੇ ਖਿਲਾਫ ਹੋਏ ਆ। ਮਤਲਬ ਮੇਰੀਆਂ ਵੀ, ਮੈਂ ਤੁਹਾਨੂੰ ਹੁਣ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਉਹ ਇਹਨਾਂ ਦਿਨਾਂ 'ਚ ਕਰਦੇ ਹੁੰਦੇ ਆ ਸਾਰੇ ਲੋਕ, ਜਿਹੜੀਆਂ ਨਿੱਕੀ ਨਿੱਕੀ ਕਲਿੱਪਸ ਬਣਾ ਕੇ ਜਿੱਥੇ ਕੋਈ ਬਦਕਲਾਮੀ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਛੱਡਦੇ ਆ ਵੀ ਇਹਨਾਂ ਨੂੰ ਵੇਖੋ ਇਹ ਬੋਲਦੇ ਆ। ਚਲੋ ਬੋਲਣ ਵਾਲੇ ਦੀ ਮੱਤ ਜਿੰਨੀ ਵੀ ਪਰਮਾਤਮਾ ਨੇ ਕਿਸੇ ਨੂੰ ਦਿੱਤੀ ਹੈ, ਮੱਤ ਆਪੋ ਆਪਣੀ ਹੈ। ਮੈਨੂੰ ਉਹਨਾਂ ਗੱਲਾਂ 'ਤੇ ਕੋਈ ਇਤਰਾਜ਼ ਨਹੀਂ। ਜਿੱਥੇ ਅਸੀਂ ਜਾਂਦੇ ਹਾਂ ਸਾਡੀ ਗੱਲ ਵੀ ਲੋਕ ਸੁਣਦੇ ਆ। ਤੋ ਫੈਸਲਾ ਜਨਤਾ ਦੇ ਹੱਥ ਹੈ। ਜੇ ਸਾਥੋਂ ਲੋਕ ਅੱਕੇ ਹੋਣਗੇ ਤਾਂ ਸਾਨੂੰ ਚਾਰ ਜੂਨ ਨੂੰ ਨਹੀਂ ਜਿਤਾਉਣਗੇ। ਜੇ ਸਾਡੇ ਤੋਂ ਲੋਕ ਖੁਸ਼ ਹੋਣਗੇ ਤਾਂ ਅਸੀਂ ਵੱਡੀ ਆਸ ਉਮੀਦ ਰੱਖਦੇ ਹਾਂ ਕਿ ਸਾਡੇ ਸਿਰ 'ਤੇ ਜ਼ਰੂਰ ਹੱਥ।
ਇੱਕ ਆਖਰੀ, ਕਿਹੜੇ ਸ਼ਬਦਾਂ ਨਾਲ ਵੋਟ ਦੀ ਅਪੀਲ ਕਰੋਗੇ?
ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਹੁੰਦਾ ਵੀ ਅਸੀਂ Punjab ਵਿੱਚ ਭਾਈਚਾਰਾ ਕਾਇਮ ਰੱਖਿਆ, ਅਸੀਂ ਪਰਚਿਆਂ ਵਾਲੀ ਸਿਆਸਤ ਤੋਂ ਪਾਸੇ ਹੋਏ ਹਾਂ। ਪਿੰਡਾਂ ਵਿੱਚ ਥਾਣਿਆਂ ਵਿੱਚ ਬੈਠ ਕੇ ਇਹ ਲੀਡਰ ਥਾਣਿਆਂ ਨੂੰ ਹਦਾਇਤ ਕਰਕੇ ਆਪਣੇ ਤੌਰ 'ਤੇ ਪਰਚੇ ਕਰਾਇਆ ਕਰਦੇ ਸਨ। ਤਿੰਨ ਸੌ ਸੱਤ, ਚਾਰ ਸੌ ਬਵੰਜਾ, ਤਿੰਨ ਸੌ ਛੱਬੀ ਇਹ ਜਿਹੜੀਆਂ ਜਥੇਦਾਰਾਂ ਦੇ ਜਾਂ ਦੂਜੇ ਲੀਡਰਾਂ ਦੀ ਜੇਲ੍ਹ 'ਚ ਹੋਇਆ ਕਰਦੀਆਂ ਸਨ, ਉਹ ਸਾਡੇ ਕੋਲ ਨਹੀਂ। ਜੋ Punjab ਨਾਲ ਇਨਸਾਫ ਕਰਨ ਦੇ ਵਾਸਤੇ ਸਾਰੇ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਗਈ ਹੈ, ਭਾਈਚਾਰਾ ਰੱਖਣ ਦੀ ਕੋਸ਼ਿਸ਼ ਹੈ। ਅਸੀਂ ਇਸ Punjab ਨੂੰ ਤਰੱਕੀ ਵੱਲ ਲਿਜਾਈਏ, ਅਸੀਂ ਨਫ਼ਰਤ ਨਾ ਪੈਦਾ ਕਰੀਏ।
ਬਿਲਕੁਲ। ਸੋ ਸਮਾਂ ਦੇਣ ਲਈ ਧੰਨਵਾਦ।
ਮਿਹਰਬਾਨੀ, thank you.
ਸੋ ਇਹ ਸਨ aam aadmi party ਦੇ ਉਮੀਦਵਾਰ ਤੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ Punjab ਦੀ ਮਾਨ ਸਰਕਾਰ ਤੇ ਉਹਨਾਂ ਦਾ ਹਰ ਇੱਕ ਵਰਕਰ ਤੇ ਲੀਡਰ ਬੜੀ ਹੀ ਇਮਾਨਦਾਰੀ ਦੇ ਨਾਲ Punjab ਦੀ ਸੇਵਾ ਵਿੱਚ ਲੱਗਿਆ ਹੋਇਆ ਹੈ। ਹੁਣ ਲੋਕਾਂ ਦੇ ਹੱਥ ਵਿੱਚ ਹੈ ਕਿ ਉਹਨਾਂ ਨੇ ਕਿਸ ਨੂੰ ਕਿਸ ਆਧਾਰ ਦੇ ਉੱਪਰ ਵੋਟ ਪਾਣੀ ਹੈ। ਉਹਨਾਂ ਦਾ ਕਹਿਣਾ ਹੈ ਕਿ ਚਾਰ ਜੂਨ ਦੇ ਨਤੀਜੇ ਇਤਿਹਾਸਕ ਹੋਣਗੇ ਤੇ ਮਾਨ ਸਰਕਾਰ ਦੇ ਹੱਕ ਵਿੱਚ ਭੁਗਤਣਗੇ। ਸੋ ਇਸ ਕੜੀ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਪਰਮਜੀਤ ਕੌਰ ਸੈਣੀ ਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ABP Sanjha.